ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਤਨਾਮ ਸਿੰਘ ਪੰਨੂ ਸਾਹਿਬ। ਪੰਨੂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਹਾਂਜੀ, ਸਤਿ ਸ੍ਰੀ ਅਕਾਲ ਜੀ ਭੰਗੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਪੰਨੂ ਸਾਹਿਬ। ਪੰਨੂ ਸਾਹਿਬ, ਕਿਸਾਨ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਦੇ ਹਿੱਤਾਂ ਦੀ ਖਾਤਰ ਲੜਦੀਆਂ ਨੇ, ਲੰਮੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਸੰਘਰਸ਼ ਕਰਦੀਆਂ ਆ ਰਹੀਆਂ ਨੇ ਤੇ ਜਦੋਂ 2020 ਦੇ ਵਿੱਚ ਤਿੰਨ ਖੇਤੀ ਕਾਨੂੰਨ ਸੈਂਟਰ ਸਰਕਾਰ ਲੈ ਕੇ ਆਈ, ਉਦੋਂ ਕਿਸਾਨ ਜਥੇਬੰਦੀਆਂ ਲੜੀਆਂ। ਉਸ ਤੋਂ ਬਾਅਦ ਸੈਂਟਰ ਦੀ ਸਰਕਾਰ ਤਿੰਨੋਂ ਖੇਤੀ ਕਾਨੂੰਨ ਵਾਪਸ ਲੈਂਦੀ ਹੈ, ਕਿਸਾਨ ਜਥੇਬੰਦੀਆਂ ਪੰਜਾਬ 'ਚ ਆਉਂਦੀਆਂ ਨੇ ਤੇ ਇੱਕ ਵਾਰ ਫਿਰ ਪੰਜਾਬ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਇੱਕ ਸ਼ੁਰੂਆਤ ਕਰਦੀਆਂ ਨੇ ਕਿ MSP ਦੇ ਉੱਪਰ ਲੜਾਈ ਲੜੀ ਜਾਵੇ। ਦਿੱਲੀ ਜਾਣ ਦਾ ਐਲਾਨ ਹੁੰਦਾ, ਹਰਿਆਣਾ ਸਰਕਾਰ ਅੱਗੇ ਵਧਣ ਨਹੀਂ ਦਿੰਦੀ, ਸ਼ੰਭੂ ਤੇ ਖਨੌਰੀ ਬਾਰਡਰ ਕਿਸਾਨ ਜਥੇਬੰਦੀਆਂ ਧਰਨਾ ਲਾ ਕੇ ਬੈਠ ਜਾਂਦੀਆਂ ਨੇ। SKM non political ਤੇ KMM ਕਿਸਾਨ ਮਜ਼ਦੂਰ ਮੋਰਚਾ, ਇੱਕ 'ਚ 14 ਜਥੇਬੰਦੀਆਂ SKM 'ਚ ਤੇ KMM ਦੇ ਵਿੱਚ 10 ਜਥੇਬੰਦੀਆਂ। ਚਲੋ ਇੱਥੇ ਇੱਕ ਸਾਲ ਤੋਂ ਵੱਧ ਸਮਾਂ ਜਥੇਬੰਦੀਆਂ ਬੈਠਦੀਆਂ ਨੇ, ਅਖੀਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਧਰਨਾ ਇੱਥੋਂ ਜਬਰੀ ਚੁਕਵਾਤਾ ਜਾਂਦਾ। ਤਾਂ ਲਗਾਤਾਰ ਬਹੁਤ ਗੱਲਾਂ ਸਰਕਾਰ ਵੱਲੋਂ ਕਹੀਆਂ ਗਈਆਂ। ਸਰਕਾਰ ਵੱਲੋਂ ਕਿਹਾ ਗਿਆ ਕਿ ਜਿਹੜੇ ਆਹ ਧਰਨੇ ਨੇ ਤੇ ਕਿਸਾਨ ਆਗੂ ਨੇ, ਇਹਨਾਂ ਮੰਗਾਂ ਦਾ ਪੰਜਾਬ ਸਰਕਾਰ ਦੇ ਨਾਲ ਕੋਈ ਸੰਬੰਧ ਨਹੀਂ ਹੈ, ਇਹ ਸਾਰੀਆਂ ਮੰਗਾਂ ਸੈਂਟਰ ਦੇ ਨਾਲ ਸੰਬੰਧਿਤ ਨੇ। ਸੈਂਟਰ ਦੇ ਨਾਲ ਮੀਟਿੰਗਾਂ ਹੁੰਦੀਆਂ ਸੀ, ਪੰਜਾਬ ਸਰਕਾਰ ਵਿੱਚ ਬੈਠਦੀ ਸੀ। ਪੰਜਾਬ ਸਰਕਾਰ ਦਾ ਕਹਿਣਾ ਸੀ ਕਿ ਅਸੀਂ ਤਾਂ ਇੱਕ ਪੁਲ ਦਾ ਕੰਮ ਕਰ ਰਹੇ ਹਾਂ ਕਿਸਾਨ ਜਥੇਬੰਦੀਆਂ ਤੇ ਸੈਂਟਰ ਦੀ ਸਰਕਾਰ ਦੇ ਵਿਚਾਲੇ, ਅਸੀਂ ਤਾਂ ਇੱਕ ਮੀਡੀਓਕਰ ਬਣੇ ਹੋਏ ਹਾਂ, ਅਸੀਂ ਤਾਂ ਇੱਕ ਪੁਲ ਬਣੇ ਹੋਏ ਹਾਂ, ਦੋਨਾਂ ਦੇ ਵਿਚਾਲੇ ਬੈਠਦੇ ਹਾਂ ਇੱਕ ਵਿਚੋਲਾ ਟਾਈਪ ਬਣ ਕੇ। ਤੇ ਉਸ ਤੋਂ ਬਾਅਦ ਸਾਰਾ ਕੁਝ ਚੱਲਦਾ ਰਿਹਾ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਨੇ ਕਿਸਾਨ ਜਥੇਬੰਦੀਆਂ ਨੂੰ ਚੈਲੰਜ ਤੱਕ ਕਰਤਾ ਭਗਵੰਤ ਮਾਨ ਹੋਰਾਂ ਨੇ ਕਿ ਆਜੋ ਮੇਰੇ ਨਾਲ ਬੈਠੋ, ਲਾਈਵ ਡਿਬੇਟ ਕਰਾਂਗੇ ਪੰਜਾਬ ਦੇ ਮੁੱਦਿਆਂ ਦੇ ਉੱਪਰ, ਕਿਸਾਨੀ ਮੁੱਦਿਆਂ ਦੇ ਉੱਪਰ, ਕਿ ਹੁਣ ਜਿਹੜਾ ਤੁਸੀਂ ਕਰ ਰਹੇ ਹੋ ਇਹ ਕੁਛ ਠੀਕ ਨਹੀਂ, ਤੁਸੀਂ ਧਰਨੇ ਲਾ ਕੇ ਸੜਕਾਂ ਰੋਕ ਕੇ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰ ਕਰਦੇ ਹੋ, ਤੁਹਾਡੀਆਂ ਮੰਗਾਂ ਸਾਡੇ ਨਾਲ ਸੰਬੰਧਿਤ ਨਹੀਂ, ਸੈਂਟਰ ਦੇ ਨਾਲ ਮੰਗਾਂ ਸੰਬੰਧਿਤ ਨੇ। ਅੱਗੇ ਕਿਹਾ ਕਿ ਜਥੇਬੰਦੀਆਂ ਨੇ ਧਰਨਿਆਂ ਦੀ ਆੜ ਦੇ ਹੇਠ ਵੱਡੇ ਕਾਰੋਬਾਰ ਖੜੇ ਕਰ ਲਏ, ਹਸਪਤਾਲਾਂ ਦੇ ਵਿੱਚ ਹਿੱਸੇ ਪਾ ਲਏ, ਹੋਟਲਾਂ ਦੇ ਵਿੱਚ ਹਿੱਸੇ ਪਾ ਲਏ ਕਿਸਾਨ ਜਥੇਬੰਦੀਆਂ ਨੇ। ਤੇ ਸਰਕਾਰਾਂ ਦੇ ਵਿੱਚ ਹੋਰ ਵੀ ਬੰਦੇ ਬੋਲਦੇ ਨੇ ਕਿ ਕਿਸਾਨ ਜਥੇਬੰਦੀਆਂ ਤਾਂ ਜਿਹੜੇ ਧਰਨੇ ਲਾਉਂਦੀਆਂ ਨੇ ਇਹ ਤਾਂ ਜੀ ਪੈਸੇ ਇਕੱਠੇ ਕਰਦੀਆਂ ਨੇ ਤੇ ਫੰਡ ਇਕੱਠਾ ਕਰਦੀਆਂ ਨੇ, ਕਰੋੜਾਂ ਰੁਪਏ ਇਕੱਠਾ ਕਰ ਲਿਆ, ਹਸਪਤਾਲਾਂ 'ਚ ਹਿੱਸੇ ਪਾ ਲਏ, ਬੜਾ ਕੁਝ ਕਰ ਲਿਆ। ਹਾਲਾਂਕਿ ਆਮ ਆਦਮੀ ਪਾਰਟੀ ਵੀ ਜਦੋਂ ਧਰਨੇ ਲੱਗਦੇ ਸੀ ਕਿਸਾਨ ਜਥੇਬੰਦੀਆਂ ਦੇ, ਇਹਨਾਂ ਧਰਨਿਆਂ ਦੇ ਵਿੱਚ ਜਾ ਕੇ ਬਹਿੰਦੀ ਸੀ, ਕਿਸਾਨਾਂ ਦੇ ਪੱਖ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੀ ਸੀ ਜਦੋਂ ਦਿੱਲੀ ਵੱਡਾ ਅੰਦੋਲਨ ਚੱਲਦਾ। ਅੱਜ ਸਰਕਾਰ ਆ ਗਈ ਤਾਂ ਅੱਜ ਆਪਣੇ ਆਪ ਨੂੰ ਵੱਖ ਕਰ ਲਿਆ। ਸੋ ਇੱਕ ਤਾਂ ਚੈਲੰਜ ਪੰਨੂ ਸਾਹਿਬ ਜੋ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿ ਕਿਸਾਨ ਜਥੇਬੰਦੀਆਂ ਆ ਜਾਣ, ਆ ਕੇ ਸਾਡੇ ਨਾਲ ਲਾਈਵ ਬਹਿਸ ਕਰ ਜਾਣ। ਇਹ ਸਿਰਫ ਫੰਡ ਦਾ ਰੌਲਾ, ਹੋਟਲਾਂ ਦੇ ਵਿੱਚ ਹਿੱਸੇ ਪਾ ਲਏ, ਵੱਡੇ ਕਾਰੋਬਾਰਾਂ ਦੇ ਵਿੱਚ ਹਿੱਸੇ ਪਾ ਲਏ, ਹਸਪਤਾਲਾਂ ਦੇ ਵਿੱਚ ਹਿੱਸੇ ਪਾ ਲਏ, ਹੋਰ ਵੀ ਸਰਕਾਰਾਂ ਦੇ ਵਿੱਚੋਂ ਬੰਦੇ ਬੋਲਦੇ ਨੇ ਕਿ ਕਰੋੜਾਂ ਰੁਪਏ ਇਕੱਠਾ ਕਰ ਲਿਆ ਜੀ। ਸੋ ਕੀ ਕਹਿਣਾ ਚਾਹੋਗੇ ਇਹਦੇ ਤੇ ਜੀ?
ਇਹ ਦੇਖੋ, ਇਹ ਜੋ ਵੀ ਬਿਆਨਬਾਜ਼ੀ ਹੋ ਰਹੀ ਆ, ਇਹ ਮੁੱਖ ਮੰਤਰੀ ਦੇ ਜਿਹੜੀ ਮੁੱਖ ਮੰਤਰੀ ਦਾ ਅਹੁਦਾ ਵਾ ਉਹਦੇ ਲੈਵਲ ਦੀ ਬਿਆਨਬਾਜ਼ੀ ਨਹੀਂ, ਬਿਲਕੁਲੋਂ ਨੀਵੇਂ ਪੱਧਰ ਦੀ ਬਿਆਨਬਾਜ਼ੀ ਆ। ਤੇ ਇਹ ਫਰਸਟ੍ਰੇਸ਼ਨ ਦੇ ਵਿੱਚੋਂ ਮੁੱਖ ਮੰਤਰੀ ਫਰਸਟ੍ਰੇਟ ਹੋਇਆ ਵਾ। ਜਿਸ ਤਰੀਕੇ ਦੇ ਨਾਲ ਪੰਜਾਬ 'ਚ ਅੱਜ ਉਹਦੀ ਚੱਲ ਨਹੀਂ ਰਹੀ, ਸਿੱਖਿਆ ਕ੍ਰਾਂਤੀ ਫੇਲ ਹੋ ਗਈ, ਯੁੱਧ ਨਸ਼ਿਆਂ ਵਿਰੁੱਧ ਫੇਲ ਹੋ ਗਿਆ, ਉਲਟਾ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਯੁੱਧ ਦਿੱਲੀ ਵਿਰੁੱਧ ਸ਼ੁਰੂ ਕਰ ਦਿੱਤਾ ਗਿਆ ਵਾ। ਪਾਰਟੀ ਦੇ ਵਿੱਚ ਬਹੁਤ ਵੱਡੀ ਫਰਸਟ੍ਰੇਸ਼ਨ ਆ, ਭ੍ਰਿਸ਼ਟਾਚਾਰ ਆ ਪੂਰੇ ਪੰਜਾਬ ਦੇ ਵਿੱਚ, ਉੱਪਰ ਤੋਂ ਲੈ ਕੇ ਥੱਲੇ ਤੱਕ, ਥੱਲੇ ਤੋਂ ਲੈ ਕੇ ਉੱਪਰ ਤੱਕ। ਫਿਰ ਜੋ ਵੀ ਆਪਣੇ ਜੋ ਵੀ ਕਰ ਰਿਹਾ ਵਾ ਮੁੱਖ ਮੰਤਰੀ ਵੱਲੋਂ ਬਿਆਨ ਦਿੱਤੇ ਜਾਂਦੇ, ਉਹ ਮੁੜ ਕੇ ਯੂ ਟਰਨ ਉਹਨਾਂ ਨੂੰ ਲੈਣਾ ਪੈਂਦਾ ਵਾ। ਇੱਥੋਂ ਤੱਕ ਆ ਕਿ ਕੋਈ ਵੀ ਕਿਸੇ ਵੀ ਮਹਿਕਮੇ ਦਾ ਉੱਪਰ ਤੋਂ ਲੈ ਕੇ ਥੱਲੇ ਤੱਕ, ਵੱਡੇ ਤੋਂ ਲੈ ਕੇ ਅਫਸਰ ਤੋਂ ਛੋਟੇ ਮੁਲਾਜ਼ਮ ਤੱਕ ਵੀ ਬਦਲੀ ਕਰਨ ਦੀ ਹਿੰਮਤ ਵੀ ਨਹੀਂ ਹੈਗੀ। ਉਹ ਵੀ ਦਿੱਲੀ ਦੇ ਜਿਹੜੇ ਉੱਤੇ ਸੁਪਰ ਬੈਠੇ ਹੋਏ ਆ, ਉਹਨਾਂ ਦੇ ਪ੍ਰਭੂ ਬੈਠੇ ਹੋਏ ਆ, ਕੇਜਰੀਵਾਲ ਆ, ਦੂਜਾ ਸਿਸੋਦੀਆ ਵਾ, ਸਤਿੰਦਰ ਜੈਨ ਵਗੈਰਾ ਹੋ ਰਿਹਾ, ਉਹ ਫੈਸਲੇ ਕਰ ਰਹੇ। ਮੁੱਖ ਮੰਤਰੀ ਦੇ ਸੈਕਟਰੀਏਟ ਦੇ ਵਿੱਚ ਵੈਭਵ ਕੁਮਾਰ ਬੈਠਾ ਹੋਇਆ ਵਾ, ਜਿਹੜਾ ਪੀਏ ਹੁੰਦਾ ਸੀਗਾ ਕੇਜਰੀਵਾਲ ਦਾ, ਜਿਸ ਨੇ ਉੱਥੇ ਇੱਕ ਲੇਡੀਜ਼ ਨਾਲ ਜਿਹੜਾ ਵਾ, ਜਿਹੜੀ ਰਾਜ ਸਭਾ ਦੀ ਮੈਂਬਰ ਸੀ, ਉਹਦੇ ਨਾਲ ਦੁਰਵਿਵਹਾਰ ਕੀਤਾ ਸੀ, ਉਹਦੀ ਕੁੱਟਮਾਰ ਕੀਤੀ ਸੀ ਕੇਜਰੀਵਾਲ ਦੇ ਘਰ। ਉਹ ਅੱਜ ਕੱਲ੍ਹ ਉਹਦੇ ਦਫ਼ਤਰ 'ਚ ਬੈਠਾ ਹੋਇਆ ਵਾ, ਆਪਣੇ 'ਚ ਕੰਟਰੋਲ ਕਰ ਰਿਹਾ ਵਾ ਆਪਣੇ ਮੁੱਖ ਮੰਤਰੀ ਦੇ ਦਫ਼ਤਰ ਨੂੰ। ਇਸ ਤਰ੍ਹਾਂ ਪ੍ਰਿੰਸੀਪਲ ਸੈਕਟਰੀ ਨਾਲ ਉਹਨਾਂ ਆਪਣਾ ਲਾਇਆ, 250 ਬੰਦਾ ਉਹਨਾਂ ਲਾਇਆ, MLA ਨਾਲ, ਅਫਸਰਾਂ ਨਾਲ, ਡੀਸੀਆਂ ਨਾਲ, ਤਹਿਸੀਲਦਾਰਾਂ ਤੱਕ ਲਾਏ ਹੋਏ ਆ। ਸਾਰਾ ਕੰਟਰੋਲ ਕਰਕੇ ਉਹ ਪੂਰਾ ਪੰਜਾਬ ਲੁੱਟ ਕੇ ਖੜ ਰਹੇ ਆ। ਉਹ ਫਰਸਟ੍ਰੇਸ਼ਨ ਦੇ ਵਿੱਚੋਂ, ਜਿਹੜੀ ਫਰਸਟ੍ਰੇਸ਼ਨ ਪੰਜਾਬ 'ਚ ਫੈਲੀ ਪਈ ਆ, ਉਹਦੇ ਵਿੱਚੋਂ ਮੁੱਖ ਮੰਤਰੀ ਇਸ ਤਰ੍ਹਾਂ ਦੇ ਨੀਵੇਂ ਪੱਧਰ ਦੇ ਬਿਆਨ ਦੇ ਰਿਹਾ ਜਿਹਨਾਂ 'ਚ ਕੋਈ ਤੁਕ ਨਹੀਂ। ਅਸੀਂ ਕਹਿੰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲ ਸਰਕਾਰ ਆ, ਜੇ ਤੁਹਾਨੂੰ ਇਸ ਤਰ੍ਹਾਂ ਦਾ ਲੱਗਦਾ ਕੁਝ, ਤੁਸੀਂ ਇੱਕ ਹਾਈ ਕੋਰਟ ਦੇ ਸਿਟਿੰਗ ਜੱਜ ਦੇ ਹਾਈ ਲੈਵਲ ਇੱਕ ਕਮੇਟੀ ਬਣਾਓ, ਜਾਂਚ ਕਮੇਟੀ ਬਣਾਓ, ਜਿਹਦੀ ਨਿਗਰਾਨੀ ਹਾਈ ਕੋਰਟ ਦਾ ਜੱਜ ਕਰੇ। ਟੋਟਲ ਪਿਛਲੇ ਬਹੁਤਾ ਨਹੀਂ ਤਾਂ 30 ਸਾਲ ਦਾ, 97 ਤੋਂ ਲੈ ਲਓ, 92 ਤੋਂ ਲੈ ਲਓ, ਜਿੰਨੇ ਵੀ ਮੁੱਖ ਮੰਤਰੀ ਰਹੇ, ਮੰਤਰੀ ਰਹੇ, MLA ਰਹੇ, ਅਫਸਰਸ਼ਾਹੀ ਰਹੀ ਉਦੋਂ ਤੋਂ, ਜਾਂ ਰਿਟਾਇਰ ਹੋ ਗਈ, ਜਾਂ ਹੁਣ ਤੁਹਾਨੂੰ ਆ 3 ਸਾਲ ਹੋ ਗਏ, ਜੋ ਵੀ ਇੱਥੇ ਅਫਸਰ ਆ ਜਿਹੜੇ ਮੌਜੂਦਾ ਵਾ ਜਾਂ ਰਿਟਾਇਰ ਹੋ ਗਏ ਆ ਜਾਂ MLA ਜਾਂ ਮੰਤਰੀ ਆ ਜਾਂ ਤੁਸੀਂ ਤੁਹਾਡਾ ਆਪਦਾ ਵਾ, ਆਪਦਾ ਪਰਿਵਾਰ ਆ ਤੁਹਾਡਾ ਸਾਰਾ, ਸਾਰੇ ਉਸ ਘੇਰੇ 'ਚ ਲਿਆਓ। ਤੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਵੀ ਉਹਨਾਂ ਦੇ ਘੇਰੇ 'ਚ ਲਿਆਓ। ਵੀ ਜਦੋਂ ਉਹ ਕਿਸਾਨ ਜਥੇਬੰਦੀਆਂ ਦੇ ਆਗੂ ਜਾਂ ਜੋ ਵੀ MLA ਮੰਤਰੀ ਬਣੇ, ਸਾਰੀਆਂ ਪਾਰਟੀਆਂ ਜਾਂ ਅਫਸਰ, ਜਦੋਂ ਉਹਨਾਂ ਨੇ ਨੌਕਰੀ ਜੁਆਇਨ ਕੀਤੀ ਜਾਂ ਆਪਣਾ ਪੋਲੀਟੀਕਲ ਜੀਵਨ ਸ਼ੁਰੂ ਕੀਤਾ, ਉਦੋਂ ਉਹਨਾਂ ਦੀ ਕਿੰਨੀ ਜਾਇਦਾਦ ਸੀ ਤੇ ਅੱਜ ਕਿੰਨੀ ਬਣ ਗਈ, ਉਹ ਸਾਰਾ ਰਿਕਾਰਡ ਤੁਹਾਡੇ ਕੋਲ ਆ। ਤੇ ਉਹ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਆ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਉਹਨਾਂ ਦੀ ਸਾਰੀ ਨਜਾਇਜ਼ ਜਾਇਦਾਦ ਜਿਹੜੀ ਬਣਾਈ ਆ ਵਾਧੂ ਸੋਰਸਾਂ ਤੋਂ, ਨਜਾਇਜ਼ ਸੋਰਸਾਂ ਤੋਂ, ਉਹ ਸਾਰੀ ਜ਼ਬਤ ਕੀਤੀ ਜਾਵੇ। ਤੇ ਅਸੀਂ ਤੇ ਮੰਗ ਕਰਾਂਗੇ ਉਹ ਸਾਰੀ ਗਰੀਬਾਂ 'ਚ ਵੰਡੀ ਜਾਵੇ, ਗਰੀਬਾਂ 'ਚ ਵੰਡੀ ਜਾਵੇ, ਬੇਜ਼ਮੀਨਾਂ 'ਚ ਵੰਡੀ ਜਾਵੇ, ਥੋੜ੍ਹੀ ਜ਼ਮੀਨਾਂ 'ਚ ਵੰਡੀ ਜਾਵੇ। ਇਹ ਕੰਮ ਮੁੱਖ ਮੰਤਰੀ ਜੇ ਕਰੇ ਤੇ ਬਹੁਤ ਚੰਗਾ ਹੋਊਗਾ ਪੰਜਾਬ ਵਾਸਤੇ, ਪਰ ਇਹ ਕਰੂਗਾ ਨਹੀਂ, ਕਿਉਂਕਿ ਇਹ ਆਪ ਸਾਰੇ ਇਸ ਭ੍ਰਿਸ਼ਟਾਚਾਰ 'ਚ ਲਿਬੜੇ ਹੋਏ ਆ। ਕਿਸਾਨ ਜਥੇਬੰਦੀਆਂ ਦਾ ਦੇਖੋ, ਇਹਨਾਂ ਨੇ ਮਹਾਰਾਜ ਦੇ ਵਿੱਚ ਕਿਹਾ ਵੀ ਉਹ 20,000 ਰੁਪਇਆ ਕਿੱਲੇ ਦਾ ਲਿਆ, ਉਹ ਵੀ ਇਹਨਾਂ ਕੋਲ ਸਿੱਧ ਨਹੀਂ ਹੋਇਆ। ਜਿਹਦੇ ਤੇ ਪਰਚਾ ਕਰਤਾ ਇਹਨਾਂ ਨੇ ਉੱਥੇ ਕਿਸੇ ਫੜ ਕੇ ਕਿਸੇ ਤੇ, ਕਿਸੇ ਨੇ ਕਿਹਾ ਮੇਰੇ ਕੋਲ 20,000 ਰੁਪਇਆ ਲਿਆ, ਉਹ ਪਿੰਡ ਦੇ ਹੀ ਬੰਦੇ ਆ। ਜਦੋਂ ਪਿੰਡ ਜਾ ਕੇ ਮੀਡੀਆ ਨੇ ਇਨਕੁਆਇਰੀ ਕੀਤੀ, ਸਾਰੇ ਇਨਕੁਆਇਰੀ ਕੀਤੀ, ਉਹ ਕਹਿੰਦੇ ਜੀ ਕਿਸਾਨ ਜਥੇਬੰਦੀ ਦਾ ਤਾਂ ਬੰਦਾ ਕੋਈ ਨਹੀਂ ਸੀ, ਕਿਸਾਨ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ, ਪਿੰਡ ਦੇ ਬੰਦੇ ਆ, 20,000 ਰੁਪਇਆ, 20,000 ਦਿੱਤਾ ਵੀ ਕੋਈ ਨਹੀਂ। ਉਹ ਵੀ ਸਾਰਾ ਉੱਥੇ ਮਹਾਰਾਜ ਪਿੰਡ ਇੱਕ ਬੰਨੇ ਖੜਾ ਵਾ। ਇਸ ਤਰੀਕੇ ਦੀਆਂ ਜਿਹੜੀਆਂ ਬਗੈਰ ਸਬੂਤਾਂ ਤੋਂ ਕਾਹਲੀ ਦੇ ਵਿੱਚ ਜਿਸ ਤਰ੍ਹਾਂ ਦਾ ਫਰਸਟ੍ਰੇਟ ਮੁੱਖ ਮੰਤਰੀ ਫਰਸਟ੍ਰੇਸ਼ਨ ਵਿਖਾ ਰਿਹਾ ਵਾ, ਇਹਦੇ ਵਿੱਚ ਕੋਈ ਸੱਚਾਈ ਲੱਗਦੀ ਨਹੀਂ ਗੀ। ਹਾਂ, ਸਿਟਿੰਗ ਜੱਜ ਤੋਂ ਪੂਰੀ ਇਨਕੁਆਇਰੀ ਪਿਛਲੇ 30-35 ਸਾਲ ਦੀ ਟੋਟਲ ਪੋਲੀਟੀਕਲ ਅਫਸਰਸ਼ਾਹੀ ਕਿਸਾਨ ਜਥੇਬੰਦੀਆਂ ਦੀ ਕਰਵਾ ਲੈਣੀ ਚਾਹੀਦੀ ਹੈ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏ। ਇਹ ਸਾਡੀ ਜਿਹੜੀ ਆ ਇਹ ਮੰਗ ਵੀ ਕਰਦੇ ਆ ਤੇ ਇੱਥੇ ਖੜੇ ਵੀ ਆ। ਪਿਛਲੇ 25-30 ਸਾਲ ਤੋਂ ਅਸੀਂ ਲੜ ਰਹੇ ਆ।
ਜੀ।
ਆਪਣੇ 2000 ਸਨ ਤੋਂ ਜਾਂ 99 ਤੋਂ, ਉਦੋਂ ਜਿੰਨੀ ਮੇਰੀ ਆਪਦੀ ਮੈਂ ਗੱਲ ਕਰਦਾ, ਮੇਰੇ ਪਿਤਾ ਦੀ ਜੋ 9.75 ਕਿੱਲੇ ਜ਼ਮੀਨ ਮੈਨੂੰ ਆਈ ਆ, ਉਹੀ 9.75 ਕਿੱਲੇ ਮੇਰੇ ਕੋਲ ਹੋਣੇ ਆ।
ਹੂੰ।
ਉਸ ਤੋਂ ਇਲਾਵਾ ਇੱਕ ਵੀ ਮਰਲਾ ਵੀ ਕੋਈ ਜ਼ਮੀਨ ਦਾ ਜਾਂ ਕਿਸੇ ਪਾਸੇ ਹੋਵੇ ਜਾਂ ਕੋਈ ਵੀ ਗੱਲ, ਇਸੇ ਤਰ੍ਹਾਂ ਹੀ ਬਾਕੀਆਂ ਦਾ ਵੀ ਆ, ਉਹਦੀ ਸਾਰੀ ਜਾਂਚ ਹੋ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਬਾਕੀ ਦਾ ਜਿਹੜਾ ਵਾ ਸਾਰਾ ਆਪਣਾ ਹੋਣਾ ਚਾਹੀਦਾ ਵਾ। ਤੇ ਅਸੀਂ ਇਹ ਕਵਾਂਗੇ ਕਿ ਮੁੱਖ ਮੰਤਰੀ ਪੰਜਾਬ ਵੱਲ ਧਿਆਨ ਦੇਵੇ, ਪੰਜਾਬ ਦੇ ਲੋਕਾਂ ਵੱਲ ਧਿਆਨ ਦੇਵੇ ਤੇ ਜੋ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਨੇ ਕੰਟਰੋਲ ਕੀਤਾ ਵਾ ਉਹਦਾ ਜਵਾਬ ਦੇਵੇ। ਜਿਸ ਤਰੀਕੇ ਦਾ ਮੁੱਖ ਮੰਤਰੀ ਫਰਸਟ੍ਰੇਟ ਹੋਇਆ ਨੀਤੀ ਆਯੋਗ ਦੀ ਮੀਟਿੰਗ ਜਾ ਕੇ, ਪੰਜਾਬ ਨੂੰ ਨੀਵਾਂ ਵਿਖਾਉਂਦਾ ਉੱਥੇ, ਜਦੋਂ ਕਿ ਸਟਾਲਿਨ ਮੁੱਖ ਮੰਤਰੀ ਤਾਮਿਲਨਾਡੂ ਦਾ ਐ ਅੱਖ 'ਚ ਅੱਖ ਪਾ ਕੇ ਹੱਥ ਮਿਲਾਉਂਦਾ। ਇਹ ਪੰਜਾਬ ਦੇ ਲੋਕਾਂ ਨਾਲ ਕਿਸ ਤਰੀਕੇ ਦਾ ਜਿਹੜਾ ਵਾ ਉਹਨਾਂ ਨਾਲ ਕਿਸ ਤਰੀਕੇ ਦਾ ਨਿਆਂ ਵਾ, ਜਾਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ ਜਿਹੜੀ ਗੈਰਤ ਆ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਸਟੈਬਲਿਸ਼ ਕਰ ਰਹੇ ਹਾਂ, ਇਹ ਸਾਰਾ ਕੁਝ ਸਾਹਮਣੇ ਆ। ਸਾਡਾ ਇਹ ਆ ਵੀ ਇਹਦੀ ਇਨਕੁਆਇਰੀ ਜਿਹੜੀ ਆ ਨਿਰਪੱਖ ਹੋਣੀ ਚਾਹੀਦੀ।
ਜੀ ਪੰਨੂ ਸਾਹਿਬ, ਮੁੱਖ ਮੰਤਰੀ ਪੰਜਾਬ ਨੇ ਜਿਹੜੀ ਲਾਈਵ ਡਿਬੇਟ ਦਾ ਸੱਦਾ ਦਿੱਤਾ ਸੀ ਕਿ ਆ ਜਾਓ ਕਿਸਾਨ ਜਥੇਬੰਦੀਆਂ ਦੇ ਆਗੂ ਮੇਰੇ ਨਾਲ ਬੈਠਣ, ਮੁੱਦਿਆਂ ਦੇ ਉੱਪਰ ਚਰਚਾ ਕਰਾਂਗੇ, ਤੇ ਮੈਂ ਕਹਿੰਦਾ ਕਿ ਚੈਲੰਜ ਕਰਦਾ, ਕਿਸਾਨ ਜਥੇਬੰਦੀਆਂ ਨੇ ਉਹ ਚੈਲੰਜ ਐਕਸੈਪਟ ਕਰ ਲਿਆ, ਮਨਜ਼ੂਰ ਕਰ ਲਿਆ।
ਹਾਂਜੀ, ਜਿਹੜਾ ਇਹਨਾਂ ਨੇ ਦੂਸਰੀ ਗੱਲ ਕੀਤੀ ਆ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜੇ ਖੇਤੀ ਸੰਕਟ ਆ ਜਾਂ ਹੋਰ ਮਸਲੇ ਆ ਪੰਜਾਬ ਦੇ, ਉਹਨਾਂ ਤੇ ਮੇਰੇ ਨਾਲ ਲਾਈਵ ਡਿਬੇਟ ਕਰ ਲੈਣ, ਮੇਰੇ ਨਾਲ ਗੱਲ ਕਰਨ। ਇਹ ਐਵੇਂ ਮੁੱਦੇ ਚੁੱਕਦੇ ਆ, ਧਰਨੇ ਲਾਉਂਦੇ ਆ, ਬੇਵਜ੍ਹਾ ਲਾਉਂਦੇ ਆ। ਇਹ ਵੀ ਮੁੱਖ ਮੰਤਰੀ ਦੀ ਫਰਸਟ੍ਰੇਸ਼ਨ ਤੋਂ ਹੀ ਆ। ਅਸੀਂ ਕਹਿੰਦੇ ਆ, ਅਸੀਂ ਸਾਰੀਆਂ ਜਥੇਬੰਦੀਆਂ ਦੇ ਬਿਆਨ ਆ ਗਏ ਆ, ਸਾਡੀ ਦਾ ਜਥੇਬੰਦੀ ਦਾ ਵੀ ਆ ਗਿਆ, ਫੋਰਮ ਦਾ ਵੀ, ਸਾਡੇ KMM ਦਾ ਆ ਗਿਆ ਵਾ। ਅਸੀਂ ਮੁੱਖ ਮੰਤਰੀ ਦਾ ਚੈਲੰਜ ਕਬੂਲ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਤਰੀਕ ਦੱਸਣ, ਸਮਾਂ ਦੱਸਣ ਤੇ ਥਾਂ ਵੀ ਇਹਨਾਂ ਦਾ ਹੋਊਗਾ, ਜਿੱਥੇ ਮਰਜ਼ੀ ਰੱਖ ਲੈਣ, ਅਸੀਂ ਆਵਾਂਗੇ, ਲਾਈਵ ਡਿਬੇਟ ਹੋਵੇ। ਸਭ ਜਿੰਨੇ ਵੀ ਚੈਨਲ ਆ, ਸਾਰੇ ਚੈਨਲਾਂ ਨੂੰ ਲਾਈਵ ਉਹਦੇ ਡਿਬੇਟ ਹੋਵੇ। ਜੇ ਹੋ ਜੇ ਤਾਂ ਬਹੁਤ ਚੰਗਾ ਪੰਜਾਬ ਵਾਸਤੇ। ਖੇਤੀ ਸੰਕਟ ਦੇ ਉੱਤੇ ਬਹਿਸ ਹੋਵੇ ਵੀ ਖੇਤੀ ਸੰਕਟ ਦਾ ਜ਼ਿੰਮੇਵਾਰ ਕੌਣ ਆ। ਆਹ ਜਿਹੜਾ ਕਾਰਪੋਰੇਟ ਪੱਖੀ ਏਜੰਡਾ ਜਿਹਨੇ ਖੇਤੀ ਸੰਕਟ ਖਾ ਲਿਆ, ਜਿਹਨੇ ਪੰਜਾਬ ਖਾ ਲਿਆ, ਉਹਦੇ ਤੇ ਸਾਰੀ ਚਰਚਾ ਹੋਵੇ। ਇਸੇ ਤਰੀਕੇ ਦੇ ਨਾਲ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢੀਆਂ ਜਾ ਰਹੀਆਂ, ਉਹਦੇ ਤੇ ਡਿਬੇਟ ਹੋ ਜੇ। 24,311 ਕਿੱਲੇ 32 ਪਿੰਡਾਂ ਦੀ ਜ਼ਮੀਨ ਲੁਧਿਆਣੇ ਅਰਬਨ ਅਸਟੇਟ ਵਾਸਤੇ ਲਈ ਜਾ ਰਹੀ ਆ, ਇਹ ਕਿਹੜਾ ਵਿਕਾਸ ਮਾਡਲ ਆ, ਇਹ ਵਿਕਾਸ ਮੰਡਲ ਦੀ ਕੀ ਪਰਿਭਾਸ਼ਾ ਵਾ, ਉਹਦੇ ਤੇ ਡਿਬੇਟ ਹੋ ਜੇ। ਪਾਣੀ, ਪੰਜਾਬ ਦਾ ਪਾਣੀ ਜਿਹੜਾ ਅੰਮ੍ਰਿਤ ਵਰਗਾ ਸੀ, ਕੁਦਰਤ ਨੇ ਸਾਫ਼ ਪਾਣੀ ਦਿੱਤਾ ਹੈ ਸਾਨੂੰ, ਸਾਰੇ ਜੀਵ ਜੰਤੂਆਂ ਵਾਸਤੇ, ਮਨੁੱਖਾਂ ਵਾਸਤੇ ਬਹੁਤ ਲੋੜੀਂਦਾ ਵਾ ਪਾਣੀ ਜ਼ਿੰਦਗੀ ਜਿਊਣ ਵਾਸਤੇ। ਉਹ ਪਾਣੀ ਨੂੰ ਅੱਜ ਜ਼ਹਿਰ ਬਣਾਉਣ ਵਾਸਤੇ ਜਾਂ ਉਹਨਾਂ ਫੈਕਟਰੀ ਮਾਲਕਾਂ ਨੂੰ ਆਪਣਾ ਪਾਣੀ ਨਜਾਇਜ਼ ਤਰੀਕੇ ਦੇ ਨਾਲ ਬਗੈਰ ਸਾਫ਼ ਕੀਤਿਆਂ ਧਰਤੀ ਹੇਠ ਪਾਉਣ ਤੇ ਦਰਿਆਵਾਂ ਡਰੇਨਾਂ 'ਚ ਪਾਉਣ ਦੀ ਖੁੱਲ੍ਹ ਦੇ ਦਿੱਤੀ ਗਈ ਆ। ਜਿਹੜਾ ਅਪਰਾਧਿਕ ਪਰਚਾ ਦਰਜ ਹੁੰਦਾ ਸੀ ਤੇ 6 ਸਾਲ ਦੀ ਸਜ਼ਾ ਸੀ, ਉਹ ਵੀ ਕੱਢ ਦਿੱਤੀ ਗਈ ਆ ਕੇਂਦਰ ਸਰਕਾਰ ਦੇ ਦਬਾਅ ਹੇਠ ਤੇ ਕਾਰਪੋਰੇਟ ਦੇ ਦਬਾਅ ਹੇਠ। ਉਹ ਤੇ ਡਿਬੇਟ ਹੋ ਜੇ। ਜਿਹੜਾ ਪਾਣੀ ਰਾਜਸਥਾਨ ਨੂੰ ਜਾ ਰਿਹਾ ਵਾ, ਗੈਰ ਰਿਪੇਰੀਅਨ ਸੂਬਾ ਜਿਹੜਾ ਉਹਨੂੰ ਹਿੱਸੇਦਾਰ ਬਣਾਇਆ ਗਿਆ 1966 'ਚ, 1955 'ਚ ਬਣਾਇਆ ਗਿਆ, 66 ਦੇ ਵਿੱਚ 70, 79, 80 ਧਾਰਾ ਦੇ ਕੇ ਉਹਨਾਂ ਨੂੰ ਪੱਕਾ ਜਿਹੜਾ ਵਾ ਹੱਕ ਦੇ ਦਿੱਤਾ ਗਿਆ ਪੰਜਾਬ ਦੇ ਪਾਣੀ ਦਾ। ਪੰਜਾਬ ਤੇ ਹਰਿਆਣੇ ਨਾਲੋਂ ਅੱਜ ਵੱਧ ਪਾਣੀ ਰਾਜਸਥਾਨ ਨੂੰ ਜਾ ਰਿਹਾ ਤੇ ਮੁਫਤ ਜਾ ਰਿਹਾ, ਉਹਦਾ ਜ਼ਿੰਮੇਵਾਰ ਕੌਣ ਆ?
ਸਤਲੁਜ ਜਮਨਾ ਲਿੰਕ ਨਹਿਰ ਕੱਢਣ ਵਾਸਤੇ ਕਾਂਗਰਸ ਦਾ ਕੀ ਰੋਲ ਸੀ, ਅਕਾਲੀ ਦਲ ਦਾ ਕੀ ਰੋਲ ਸੀ, ਤੇ ਹੁਣ ਜਿਹੜੀ ਭਾਰਤੀ ਆਪਣੀ ਆਮ ਆਦਮੀ ਪਾਰਟੀ ਉਹਦਾ ਕੀ ਰੋਲ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਕੀ ਰੋਲ ਹੈ, ਉਹਦੇ ਤੇ ਬਹਿਸ ਹੋ ਜੇ, ਡਿਬੇਟ ਹੋ ਜੇ। ਇਸੇ ਤਰੀਕੇ ਦੇ ਨਾਲ ਜਿਹੜਾ ਹੁਣ ਪਾਣੀ ਦਾ ਰੌਲਾ ਪਿਆ ਪਿਛਲੇ ਦਿਨਾਂ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਅਸੀਂ 4000 ਲੀਟਰ ਦੇ ਦਿੱਤਾ ਜੀ, ਬਾਕੀ 4500 ਲੀਟਰ ਜਿਹੜਾ ਵਾ ਉਹ ਉਹਦੇ ਤੇ ਰੌਲਾ ਪਾ ਛੱਡਿਆ ਵਾ, ਤੇ ਉਹ ਕੀ ਆ, ਉਹਦੇ ਤੇ ਡਿਬੇਟ ਹੋ ਜੇ। ਜਿਹੜਾ ਡੈਮ ਸੇਫਟੀ ਐਕਟ ਆ, ਜਿਹੜਾ 2021 ਚ ਲਾਗੂ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਤੇ ਪੂਰਾ ਕੰਟਰੋਲ ਡੈਮਾਂ ਦਾ ਜਿਹੜਾ ਉਹਨਾਂ ਨੇ ਆਪਣੇ ਹੱਥ 'ਚ ਲੈ ਲਿਆ, ਜਿਹੜਾ ਨੰਗਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਤੇ ਬਾਕੀ ਉਹ ਕੀ ਆ, ਉਹ ਕਿਉਂ ਲਾਗੂ ਕੀਤਾ ਗਿਆ ਪੰਜਾਬ, ਉਹਨੂੰ ਰੱਦ ਕਿਉਂ ਨਹੀਂ ਕੀਤਾ ਗਿਆ? ਅੱਜ ਜਦੋਂ ਰੌਲਾ ਵੀ ਪਿਆ ਵਾ, ਜਿਹੜਾ ਪਿਛਲੇ ਦਿਨਾਂ 'ਚ ਵਿਧਾਨ ਸਭਾ ਸੈਸ਼ਨ ਹੋਇਆ, ਉਹਦੇ 'ਚ ਇਹ ਕਿਹਾ ਗਿਆ ਵੀ ਰੱਦ ਕਰਨਾ ਚਾਹੀਦਾ ਡੈਮ ਸੇਫਟੀ ਐਕਟ। ਉਹਦੇ 'ਚ ਡੈਮ ਸੇਫਟੀ ਆ ਰੱਦ ਕਰਕੇ ਨਹੀਂ ਭੇਜਿਆ ਗਿਆ, ਵਿਧਾਨ ਸਭਾ ਕਰ ਸਕਦੀ ਸੀ ਰੱਦ, ਉਹਦੇ ਤੇ ਡਿਬੇਟ ਹੋ ਜੇ। ਬਾਕੀ ਜਿਹੜਾ ਮੁੱਖ ਮੰਤਰੀ ਦਾ ਇਹ ਬਿਆਨ ਆ ਕਿ ਲੌਂਗੋਵਾਲ, ਰਾਜੀਵ ਲੌਂਗੋਵਾਲ ਸਮਝੌਤਾ ਜਿਹੜਾ 1986 ਦੇ ਵਿੱਚ ਹੋਇਆ, 85 86 ਦੇ ਵਿੱਚ, 85 ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਬਾਕੀ ਗੱਲਾਂ ਦੇ ਨਾਲ ਨਾਲ ਇਹ ਗੱਲ ਮੰਨ ਲਈ ਸੀ ਵੀ ਜਿਹੜਾ ਸਤਲੁਜ ਜਮਨਾ ਲਿੰਕ ਨਹਿਰ ਆ ਜਾਂ ਰਾਜਸਥਾਨ ਦਾ ਪਾਣੀ ਜਾ ਰਿਹਾ ਜਾਂ ਸਤਲੁਜ ਜਮਨਾ ਲਿੰਕ ਨਹਿਰ ਆ, ਉਹ ਕੱਢਣੀ ਮੰਨ ਲਈ ਸੀ ਉਸ ਲੌਂਗੋਵਾਲ, ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ।
86 ਚ ਜੀ,
ਅੱਜ ਉਹਨੂੰ ਡਿਫੈਂਡ ਕਰ ਰਹੇ ਆ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਉਹ ਡਿਫੈਂਡ ਕਰ ਰਿਹਾ ਵੀ ਉਹ ਸਮਝੌਤੇ ਜਿਹੜੀ ਉਹ ਮੱਦ ਸੀ ਉਹ ਠੀਕ ਸੀ, ਉਹਦੇ ਤੇ ਡਿਬੇਟ ਹੋ ਜੇ। ਇਸ ਤੋਂ ਇਲਾਵਾ ਜਿਹੜੀ ਮੁੱਖ ਮੰਤਰੀ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ 2004 ਚ ਜਦੋਂ ਸਮਝੌਤੇ ਰੱਦ ਕੀਤੇ ਪਾਣੀਆਂ ਵਾਲੇ ਵਿਧਾਨ ਸਭਾ ਦੇ ਵਿੱਚ, ਉਦੋਂ ਉਹਨਾਂ ਨੇ ਇੱਕ ਪੰਜ ਧਾਰਾ ਨਾਲ ਜੋੜਤੀ ਸੀ, ਜਿਹਦੇ ਵਿੱਚ ਪਹਿਲਾਂ ਰਾਜਸਥਾਨ ਨੂੰ ਜਾ ਰਿਹਾ ਪਾਣੀ ਉਦੋਂ ਤੱਕ 2004 ਤੱਕ ਜਾਂ ਹਰਿਆਣੇ ਨੂੰ ਜਾ ਰਿਹਾ ਪਾਣੀ, ਉਹਨਾਂ ਨੇ ਮੰਨ ਲਿਆ ਸੀ ਵੀ ਇਹਦੇ ਤੇ ਸਾਡਾ ਕੋਈ ਕਿੰਤੂ ਪਰੰਤੂ ਨਹੀਂ। ਉਹ ਧਾਰਾ ਅੱਜ ਤੱਕ ਰੱਦ ਕਿਉਂ ਨਹੀਂ ਕੀਤੀ? ਨਾ ਪ੍ਰਕਾਸ਼ ਸਿੰਘ ਬਾਦਲ 10 ਸਾਲ ਰਿਹਾ, 7 ਤੋਂ ਲੈ ਕੇ 17 ਤੱਕ ਮੁੱਖ ਮੰਤਰੀ ਰਿਹਾ, ਭਾਜਪਾ ਨਾਲ ਸ਼ਾਮਲ ਸੀ, ਨਾ ਉਦੋਂ ਰੱਦ ਹੋਇਆ, ਨਾ ਹੁਣ 3 ਸਾਲ ਹੋ ਗਏ ਕਿਉਂ ਨਹੀਂ ਰੱਦ ਹੋਇਆ? ਉੱਤੇ ਡਿਬੇਟ ਹੋ ਜੇ। ਪਾਣੀਆਂ ਨੂੰ ਲੁਟਾਉਣ ਦਾ ਜ਼ਿੰਮੇਵਾਰ ਕੌਣ ਹੈ? ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ, ਕੇਂਦਰ ਸਰਕਾਰ ਨੇ ਆਪਣੀ ਸਿਕਿਉਰਿਟੀ ਲਾ ਲਈ ਹੈ, ਆਪਣਾ ਉਹਨਾਂ ਚੇਅਰਮੈਨ ਲਾ ਲਿਆ। ਪੰਜਾਬ ਦਾ ਜਿਹੜਾ 60-40 ਦਾ ਹਿੱਸਾ ਸੀ ਉਹਦੇ ਮੁਤਾਬਕ ਚੇਅਰਮੈਨ ਇਹਨਾਂ ਦਾ ਲੱਗਣਾ ਚਾਹੀਦਾ ਸੀ, ਉਹ ਵੀ ਉਹਨਾਂ ਨੇ ਰੱਦ ਕਰਤਾ। ਤੇ ਸਾਰਾ ਜਿਹੜਾ ਸਿਕਿਉਰਿਟੀ ਦਾ ਆਪਣੀ ਉਹਨਾਂ ਨੇ ਪੈਰਾਮਿਲਟਰੀ ਫੋਰਸ ਲਾ ਕੇ ਉਹਦਾ ਪ੍ਰਬੰਧ ਸਾਰਾ ਲੈ ਲਿਆ, ਉਹਦਾ ਜ਼ਿੰਮੇਵਾਰ ਕੌਣ ਆ? ਇਸ ਕਰਕੇ ਪਾਣੀਆਂ ਦੇ ਉੱਤੇ ਡਿਬੇਟ ਬਹੁਤ ਜ਼ਰੂਰੀ ਆ। ਜਿਹੜਾ ਪਾਣੀ ਗੰਦਾ ਹੋ ਰਿਹਾ ਪੰਜਾਬ ਦਾ, ਜਿਹਦੇ ਨਾਲ ਲੋਕ ਮਰ ਰਹੇ ਆ, ਉਹਦੇ ਤੇ ਡਿਬੇਟ ਬਹੁਤ ਜ਼ਰੂਰੀ ਆ। ਤੇ ਜਿਹੜਾ ਇਹ ਵਿਕਾਸ ਮਾਡਲ ਲੈ ਕੇ ਆ ਰਿਹਾ, ਜਿਹਨੂੰ ਵਿਕਾਸ ਮਾਡਲ ਕਹਿ ਰਿਹਾ, ਉਹ ਕੀ ਉਹ ਵਿਕਾਸ ਮਾਡਲ ਮਨੁੱਖ ਪੱਖੀ ਆ ਜਾਂ ਕੁਦਰਤ ਪੱਖੀ ਆ? ਉਹ ਕੁਦਰਤ ਦੇ ਵਿਰੁੱਧ ਆ ਤੇ ਮਨੁੱਖ ਦੇ ਵਿਰੁੱਧ ਆ। ਉਹ ਕਾਰਪੋਰੇਟਾਂ ਦੇ ਮੁਨਾਫੇ ਕਮਾਉਣ ਲਈ ਉਹਨਾਂ ਦੇ ਹੱਕ ਵਿੱਚ ਜਿਹੜਾ ਵਿਕਾਸ ਮਾਡਲ ਲਾਗੂ ਕੀਤਾ ਜਾ ਰਿਹਾ, ਉਹਦੇ ਤੇ ਡਿਬੇਟ ਹੋ ਜੇ। ਜਿਹੜਾ ਜੇ ਅੱਜ ਪਾਣੀ ਖਰਾਬ ਆ ਸਾਡਾ, ਹਵਾ ਖਰਾਬ ਆ, ਖਾਣਾ ਸਾਡਾ ਖਰਾਬ ਆ, ਵਾਤਾਵਰਨ ਸਾਰਾ ਖਰਾਬ ਆ, ਦੱਸੋ ਜਿਹੜੇ ਅਰਬਨ ਸਟੇਟ ਬਣਾ ਕੇ ਉਹ 'ਚ ਏਸੀ ਲਾ ਕੇ ਉਹ ਬਿਮਾਰ ਮਨੁੱਖ ਪਾਉਣੇ ਉਹਦੇ 'ਚ, ਉਹ ਮਨੁੱਖਾਂ ਨੂੰ ਬਿਮਾਰ ਕਰਕੇ ਉਹ ਏਸੀਆਂ ਦੇ ਵਿੱਚ ਪਾਉਣਾ, ਉਹ ਕੀ ਉਹਨਾਂ ਨੂੰ ਕਿਹੜੀ ਸ਼ਾਂਤੀ ਮਿਲੂਗੀ? ਅਸਲ ਦੇ ਵਿੱਚ ਤੇ ਜਿਹੜਾ ਆਪਣਾ ਜਿਹੜਾ ਵਾ ਜਿਹੜਾ ਤੰਦਰੁਸਤ ਮਨੁੱਖ ਉਹਦੀ ਲੋੜ ਆ। ਉਹਦੇ ਲਈ ਚੰਗਾ ਚੰਗਾ ਵਾਤਾਵਰਨ ਚਾਹੀਦਾ, ਹਵਾ ਸਾਫ਼ ਚਾਹੀਦੀ ਆ, ਪਾਣੀ ਸਾਫ਼ ਚਾਹੀਦਾ ਵਾ, ਤੇ ਕਿਰਤ ਕਰਨ ਵਾਲਾ ਜਿਹੜਾ ਵਾ ਇੱਕ ਕਲਚਰ ਜਿਹੜਾ ਖਤਮ ਹੋ ਗਿਆ ਉਹ ਤੋਰਨਾ ਚਾਹੀਦਾ। ਕੁਦਰਤ ਦੇ ਨੇੜੇ ਰਹਿਣ ਵਾਲੀ ਗੱਲ ਕਰਨੀ ਚਾਹੀਦੀ ਆ। ਅਸਲ ਦੇ ਵਿੱਚ ਗੁਰੂ ਸਾਹਿਬ ਨੇ ਜੋ ਬਾਣੀ ਦੇ ਵਿੱਚ ਵੀ ਦਰਜ ਕੀਤਾ, ਸਿਰਫ ਪੰਜ ਚੀਜ਼ਾਂ ਦੀ ਲੋੜ ਆ ਮਨੁੱਖ ਨੂੰ, ਇਸ ਤੋਂ ਇਲਾਵਾ ਸਭ ਜਿਹੜੀਆਂ ਉਹਦੀਆਂ ਇੱਛਾਵਾਂ ਵਾ ਜਿਹਨਾਂ ਦੀ ਲੋੜ ਨਹੀਂ ਹੈਗੀ। ਜੇ ਮਨੁੱਖ ਨੇ ਸ਼ਾਂਤੀ ਨਾਲ ਆਪਣਾ ਵਧੀਆ ਜ਼ਿੰਦਗੀ ਬਤੀਤ ਕਰਨੀ ਹੈ, ਸ਼ੁੱਧ ਪਾਣੀ, ਸ਼ੁੱਧ ਧਰਤੀ, ਸ਼ੁੱਧ ਹਵਾ, ਸ਼ੁੱਧ ਖਾਣਾ ਤੇ ਸ਼ੁੱਧ ਔਰਤ ਮਰਦ ਦਾ ਰਿਸ਼ਤਾ, ਇਹ ਪੰਜ ਚੀਜ਼ਾਂ ਮਨੁੱਖ ਵਾਸਤੇ ਜ਼ਰੂਰੀ ਆ। ਬਾਕੀ ਚੀਜ਼ਾਂ ਤੇ ਸਾਰਾ ਜਿਹੜਾ ਕਾਰਪੋਰੇਟ ਮੁਨਾਫਾ ਕਮਾਉਣ ਵਾਸਤੇ ਉਹ ਬਣਾ ਕੇ ਲੈ ਗਿਆ। ਇਹ ਲੋੜਾਂ ਨਹੀਂ ਹੈਗੀਆਂ ਮਨੁੱਖ ਦੀਆਂ। ਇਹ ਅਸਲ 'ਚ ਮੰਡੀ ਦੇ ਨਾਲ ਸਾਰਾ ਕੁਝ ਜੋੜਤਾ ਗਿਆ, ਬਾਜ਼ਾਰ ਨਾਲ ਜੋੜਤਾ ਗਿਆ। ਲੋਕਾਂ ਨੂੰ ਬਾਜ਼ਾਰ ਤੇ ਨਿਰਭਰ ਕਰਕੇ ਉਹ 'ਚ ਬਾਜ਼ਾਰ 'ਚ ਲੁੱਟ ਕੀਤੀ ਗਈ ਮਨੁੱਖਤਾ ਦੀ, ਜਿਹਦੇ ਨਾਲ ਮਨੁੱਖਤਾ ਦਾ ਘਾਣ ਹੋ ਰਿਹਾ। ਆਉਣ ਵਾਲੇ ਦਿਨਾਂ 'ਚ ਪੰਨੂ ਸਾਹਿਬ ਜੇ ਇਸ ਤਰ੍ਹਾਂ ਚੱਲਦਾ ਰਿਹਾ, ਜੇ ਲੋਕ ਪੰਜਾਬ ਦੇ ਨਾ ਉੱਠੇ, ਹਿੰਦੁਸਤਾਨ ਦੇ ਨਾ ਉੱਠੇ, ਮਨੁੱਖਤਾ ਦਾ ਖਾਤਮਾ ਬਹੁਤ ਛੇਤੀ ਹੋ ਰਿਹਾ।
ਜੀ
117 ਬਲਾਕ 'ਚ ਡਰ ਘੋਸ਼ਿਤ ਹੋ ਗਿਆ, ਪਾਣੀ ਥੱਲੇ ਚੱਲ ਗਿਆ, ਉਹ ਵੀ ਆੜਾ ਜ਼ਹਿਰੀਲਾ ਪਾਣੀ ਨਿਕਲਾ, ਆਰਸੈਨਿਕ ਉਹਦੇ ਵਿੱਚ, ਹੋਰ ਕਈ ਤਰ੍ਹਾਂ ਦੇ ਜ਼ਹਿਰੀਲੇ ਤੱਤ ਆ। ਇਸੇ ਤਰੀਕੇ ਨਾਲ ਪਾਣੀ ਸਾਡੀ ਪਹੁੰਚ ਤੋਂ ਬਾਹਰ ਹੋ ਰਿਹਾ, ਬਾਕੀ ਚੀਜ਼ਾਂ ਸਾਡੀ ਪਹੁੰਚ ਤੋਂ ਬਾਹਰ ਹੋ ਰਹੀਆਂ। ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਗੰਦਾ ਪਾਣੀ ਹੁੰਦਾ ਤੇ ਹੋਣ ਦਿਓ, ਜੋ ਕੁਛ ਹੁੰਦਾ ਹੋਣ ਦਿਓ, ਬਿਮਾਰ ਹੋ ਕੇ ਇਹਨਾਂ ਨੇ ਹਸਪਤਾਲ ਆਉਣਾ, ਹਸਪਤਾਲ ਫੇਰ ਸਾਡੇ ਆ। ਉਹਦਾ ਨੂੰ ਹਰ ਕੰਮ ਚੋਂ ਮੁਨਾਫਾ ਦਿਸ ਰਿਹਾ ਕਾਰਪੋਰੇਟ ਨੂੰ। ਇਸ ਕਰਕੇ ਮੁੱਖ ਮੰਤਰੀ ਸਾਹਿਬ ਇਹਨਾਂ ਚੀਜ਼ਾਂ ਜਿਹੜੇ ਪੰਜਾਬ ਦੇ ਮੁੱਦੇ ਅੱਜ ਇਹਨਾਂ ਤੇ ਬਹਿਸ ਹੋਵੇ ਬਹੁਤ ਜ਼ਰੂਰੀ ਆ। ਇਹ ਬਹਿਸ ਦਾ ਸਮਾਂ ਤੇ ਸਥਾਨ ਸਾਨੂੰ ਦੱਸਣ, ਅਸੀਂ ਤਿਆਰ ਹਾਂ।
ਜੀ। ਪੰਨੂ ਸਾਹਿਬ, ਚੈਲੰਜ ਤਾਂ ਮੁੱਖ ਮੰਤਰੀ ਨੇ ਕਰਤਾ, ਕਿਸਾਨ ਜਥੇਬੰਦੀਆਂ ਨੇ ਚੈਲੰਜ ਨੂੰ ਸਵੀਕਾਰ ਕਰ ਲਿਆ ਕਿ ਅਸੀਂ ਤਿਆਰ ਹਾਂ, ਪਰ ਇਸ ਤੋਂ ਬਾਅਦ ਤਾਂ ਕੋਈ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ ਗੱਲਬਾਤ ਅੱਗੇ ਤੋਰੀ ਨਹੀਂ ਗਈ ਕਿ ਬਹਿਸ ਦੇ ਲਈ ਬੈਠਿਆ ਜਾਊਗਾ ਜਾਂ ਫਿਰ ਨਹੀਂ। ਤੁਹਾਡੇ ਯਾਦ ਹੋਣਾ ਜਦੋਂ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਪਾਣੀ ਵਾਲੇ ਮਾਮਲੇ ਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਨੇ ਚੈਲੰਜ ਕੀਤਾ ਸੀ ਜਿਹੜੀਆਂ ਸਿਆਸੀ ਧਿਰਾਂ ਨੇ, ਕਾਂਗਰਸ, ਅਕਾਲੀ ਦਲ, ਬੀਜੇਪੀ, ਕਿ ਆਜੋ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਬੈਠੇ ਨੇ, ਤੇ ਬੈਠ ਵੀ ਗਏ ਸੀ ਜਾ ਕੇ ਲੁਧਿਆਣਾ। ਸਾਰਾ ਮੀਡੀਆ ਗਿਆ, ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰ ਗਏ, ਮੁੱਖ ਮੰਤਰੀ ਨੇ ਚੇਅਰਾਂ ਲਵਾ ਦੀਆਂ ਅਕਾਲੀ ਦਲ, ਕਾਂਗਰਸ ਸਿਆਸੀ ਪਾਰਟੀਆਂ ਦੀ, ਉੱਪਰ ਲਿਖ ਕੇ ਲਾਤਾ ਕਿ ਆਹ ਅਕਾਲੀ ਦਲ ਦੀ ਚੇਅਰ ਹੈ, ਆਹ ਕਾਂਗਰਸ ਦੀ ਚੇਅਰ ਹੈ, ਇੱਥੇ ਕੋਈ ਆਇਆ ਨਹੀਂ। ਮੁੱਖ ਮੰਤਰੀ ਉੱਥੇ ਗਏ, ਇਕੱਲੇ ਗਏ। ਤੇ ਹੁਣ ਚੈਲੰਜ ਕਰਕੇ ਮੁੱਖ ਮੰਤਰੀ ਦਾ ਚੈਲੰਜ ਸਵੀਕਾਰ ਕਰ ਲਿਆ, ਪਰ ਹੁਣ ਗੱਲ ਉਸ ਪਾਸੇ ਵੱਲ ਤੁਰੀ ਨਹੀਂ ਹੈ। ਜੀ
ਹਾਂਜੀ, ਚਲੋ ਅਸੀਂ ਤੇ ਸਵੀਕਾਰ ਕਰ ਲਿਆ। ਹੁਣ ਜਿਹੜੀ ਆ ਗੇਂਦ ਉਹ ਮੁੱਖ ਮੰਤਰੀ ਦੇ ਵਿਹੜੇ ਆਪਣੇ ਪਾਲੇ ਵਿੱਚ ਆ। ਮੁੱਖ ਮੰਤਰੀ ਨੂੰ ਚਾਹੀਦਾ ਵੀ ਉਹ ਚੈਲੰਜ ਕਬੂਲ ਕਰਨ, ਸਮਾਂ ਸਥਾਨ ਦੱਸਣ, ਇਹ ਉਹਨਾਂ ਨੂੰ ਦੱਸਣਾ ਚਾਹੀਦਾ ਕਿਉਂਕਿ ਉਹਨਾਂ ਵੱਲੋਂ ਗੱਲ ਆਈ ਆ। ਅਸਲ ਦੇ ਵਿੱਚ ਮੈਂ ਪਹਿਲਾਂ ਗੱਲ ਕੀਤੀ ਆ, ਇਹ ਫਰਸਟ੍ਰੇਸ਼ਨ ਦੇ ਵਿੱਚੋਂ ਸਾਰਾ ਕੁਝ ਹੋ ਰਿਹਾ। ਮੁੱਖ ਮੰਤਰੀ ਸਾਨੂੰ ਲੱਗਦਾ ਜਿਸ ਤਰ੍ਹਾਂ ਪਹਿਲਾਂ ਵੀ ਯੂ ਟਰਨ ਮਾਰਦੇ ਆ, ਹੁਣ ਵੀ ਇਹ ਯੂ ਟਰਨ ਮਾਰਨਗੇ, ਇਹ ਗੱਲ ਦਾ ਜਵਾਬ ਨਹੀਂ ਦੇਣਗੇ। ਅਸੀਂ ਇਹ ਵੀ ਕਰਾਂਗੇ ਵੀ ਜਿਸ ਤਰ੍ਹਾਂ ਉਦੋਂ ਕੁਰਸੀਆਂ ਲਾ ਕੇ ਜਿਸ ਤਰ੍ਹਾਂ ਉਹਨਾਂ ਨੂੰ ਪਾਰਟੀਆਂ ਨੂੰ, ਉਹ ਪਾਰਟੀਆਂ ਦੀ ਆਪਣੀਆਂ ਕਮਜ਼ੋਰੀਆਂ ਹੋ ਸਕਦੀਆਂ ਜਿਹੜੇ ਨਹੀਂ ਗਏ,
ਜੀ।
ਉੱਥੇ ਸਾਨੂੰ ਸੱਦਣ, ਅਸੀਂ ਆਵਾਂਗੇ। ਉੱਥੇ ਵਲੰਟੀਅਰ ਇਹ ਨਹੀਂ ਕਿ ਆਪਣੇ ਉੱਥੇ ਵਲੰਟੀਅਰ ਸੱਦ ਕੇ ਉੱਥੇ ਰੌਲਾ ਪਾਉਣ ਦੀ ਗੱਲ ਕੀਤੀ ਜਾਊ। ਡਿਬੇਟ ਦਾ ਮਤਲਬ ਹੁੰਦਾ ਸੰਵਾਦ, ਜਿਹੜਾ ਗੁਰੂ ਸਾਹਿਬ ਨੇ ਕਿਹਾ, ਕੁਛ ਸੁਣੀਏ ਕੁਛ ਕਹੀਏ। ਉੱਥੇ ਆਪਣੀ ਗੱਲ ਰੱਖਣ, ਸਰਕਾਰ ਆਪਣੀ ਗੱਲ ਰੱਖੇ, ਅਸੀਂ ਆਪਣੀ ਗੱਲ ਰੱਖੀਏ, ਤੇ ਸਾਰਾ ਦੇਸ਼, ਸਾਰਾ ਦੁਨੀਆ, ਸਾਰਾ ਪੰਜਾਬ ਉਹ ਗੱਲ ਨੂੰ ਸੁਣੇ, ਜਿਹਦੇ ਚੋਂ ਕੋਈ ਚੰਗਾ ਸਿੱਟਾ ਨਿਕਲ ਸਕੇ। ਅਸਲ ਸੰਵਾਦ ਦੇ ਵਿੱਚੋਂ ਕੋਈ ਚੰਗੀਆਂ ਚੀਜ਼ਾਂ ਨਿਕਲ ਸਕਦੀਆਂ ਹੁੰਦੀਆਂ ਵਾ, ਅਸਲ ਡਾਇਲਾਗ ਦੇ ਵਿੱਚੋਂ ਚੰਗੀਆਂ ਚੀਜ਼ਾਂ ਨਿਕਲ ਸਕਦੀਆਂ ਹੁੰਦੀਆਂ ਵਾ। ਇੰਨੇ ਗੰਭੀਰ ਮੁੱਦੇ ਅੱਜ ਪੰਜਾਬ ਦੇ, ਉਹਨਾਂ ਤੇ ਬਹਿਸ ਹੋਣੀ ਬਹੁਤ ਜ਼ਰੂਰੀ ਆ। ਜੇ ਇਸ ਤਰ੍ਹਾਂ ਦੇ ਵਲੰਟੀਅਰ ਇਹ ਆਖਣਗੇ ਵੀ ਅਸੀਂ ਆਪਣੇ ਵਲੰਟੀਅਰ ਆਮ ਆਦਮੀ ਪਾਰਟੀ ਦੇ ਇਕੱਠੇ ਕਰਾਂਗੇ, ਤੇ ਫਿਰ ਅਸੀਂ ਵੀ ਸੋਚਾਂਗੇ ਵੀ ਅਸੀਂ ਵੀ ਕਿਸ ਤਰ੍ਹਾਂ ਜਾਣਾ, ਅਸੀਂ ਵੀ ਆਪਣੇ ਸਾਰਾ ਕੁਝ ਲੈ ਕੇ ਜਾਵਾਂਗੇ। ਇਸ ਕਰਕੇ ਜਿਹੜਾ ਬਹਿਸ ਦਾ ਮੁੱਦਾ ਵਾ, ਉਹ ਲੋਕਾਂ ਦੇ ਸਾਹਮਣੇ ਆਪਣੇ ਬੰਦੇ ਬਹਾ ਲੈਣ, ਜਿੰਨੇ 5 ਪਾਉਣੇ, 10 ਪਾਉਣੇ, 20 ਪਾਉਣੇ ਬਹਾ ਲੈਣ, ਅਸੀਂ ਆਪਣੇ ਆ ਜਾਂਦੇ ਹਾਂ। ਉੱਥੇ ਬੈਠ ਕੇ ਇਕੱਲੇ ਇਕੱਲੇ ਮੁੱਦੇ ਤੇ ਇਹ ਜਿਹੜੀ ਆ ਆਪਣੀ ਦਲੀਲ ਦੇ ਨਾਲ ਗੱਲ ਹੋਵੇ, ਜਾਂ ਚ ਪੰਜਾਬ ਦਾ ਭਲਾ ਹੋਵੇ। ਜੇ ਇਹਨਾਂ ਨੇ ਗੱਲ ਕਹਿ ਹੀ ਦਿੱਤੀ ਆ ਤਾਂ ਅਸੀਂ ਚੈਲੰਜ ਕਬੂਲ ਕਰ ਲਿਆ, ਤੇ ਉਹਦੇ ਤੇ ਬਹਿਸ ਹੋਣੀ ਜ਼ਰੂਰੀ ਆ। ਪਰ ਜੋ ਲੱਗਦਾ ਉਦੋਂ ਦੇ ਪੰਜਾਬ ਸਰਕਾਰ ਚੁੱਪ ਬੈਠੀ ਆ, ਉਹ ਤੇ ਕੋਈ ਬਿਆਨਬਾਜ਼ੀ ਨਹੀਂ ਕਰ ਰਿਹਾ ਕਿ ਜਿਹੜਾ ਅਸੀਂ ਚੈਲੰਜ ਕੀਤਾ ਸੀਗਾ ਉਹ ਤੇ ਕਬੂਲ ਕਰ ਲਿਆ ਉਹਨਾਂ ਨੇ, ਤੇ ਗਾਂਹ ਅਸੀਂ ਹੁਣ ਕੀ ਕਰਨਾ, ਉਹ ਤੇ ਸਰਕਾਰ ਚੁੱਪ ਆ। ਇਹਦਾ ਮਤਲਬ ਸਰਕਾਰ ਯੂ ਟਰਨ ਮਾਰ ਜੂਗੀ। ਜਿਸ ਤਰ੍ਹਾਂ ਪਹਿਲਾਂ ਮੁੱਖ ਮੰਤਰੀ ਗੱਲ ਕਰਕੇ ਭਗੌੜਾ ਹੋ ਜਾਂਦਾ, ਹੁਣ ਵੀ ਇਹ ਭਗੌੜਾ ਹੋ ਜੂ ਸਾਨੂੰ ਲੱਗਦਾ।
ਪੰਨੂ ਸਾਹਿਬ, ਅਖੀਰ ਦੇ ਵਿੱਚ ਮੈਨੂੰ ਦੱਸਿਓ ਕਿ ਜਦੋਂ ਇਹ ਗੱਲ ਤੁਰਦੀ ਆ ਕਿ ਜੀ ਜਿਹੜੇ ਕਿਸਾਨ ਨੇ ਇਹ ਤਾਂ ਧਰਨੇ ਲਾਉਂਦੇ ਨੇ ਆਪਣੇ ਕਾਰੋਬਾਰ ਬਚਾਉਣ ਦੇ ਲਈ, ਪੈਸੇ ਇਕੱਠੇ ਕਰਨ ਦੇ ਲਈ, ਕਾਰੋਬਾਰਾਂ ਦੇ ਵਿੱਚ ਹਿੱਸੇ ਪਾਉਣ ਦੇ ਲਈ, ਇਹ ਗੱਲ ਦੇ ਪਿੱਛੇ ਕਿਹਦੋਂ ਵੀ ਗੱਲ ਨਿਕਲ ਕੇ ਆਉਂਦੀ ਹੈ? ਕੋਈ ਸਿਆਸੀ ਬੰਦਾ ਜਦੋਂ ਇਹ ਗੱਲ ਕਰਦਾ ਜਾਂ ਫਿਰ ਕੋਈ ਹੋਰ ਧਿਰ ਇਹ ਗੱਲ ਕਰਦੀ ਹੈ, ਕਿਸਾਨਾਂ ਦੇ ਉੱਪਰ ਇਲਜ਼ਾਮ ਲਾਉਂਦੇ ਨੇ, ਤੁਸੀਂ ਕੀ ਸਮਝਦੇ ਹੋ ਕਿ ਕਿਸਾਨ ਆਗੂਆਂ ਦਾ ਆਹ ਕਰੈਕਟਰ ਅਸੈਸੀਨੇਟ ਕਿਉਂ ਕੀਤਾ ਜਾਂਦਾ? ਕੀ ਕਾਰਨ ਹੈ ਜਦੋਂ ਕਿਹਾ ਜਾਂਦਾ ਜੀ? ਹਾਲਾਂਕਿ ਮਤਲਬ ਵੱਡੀਆਂ ਪ੍ਰਾਪਤੀਆਂ ਨੇ ਕਿਸਾਨ ਜਥੇਬੰਦੀਆਂ ਦੀ, ਕੋਈ ਛੋਟੀ ਪ੍ਰਾਪਤੀਆਂ ਨਹੀਂ, ਪ੍ਰਾਪਤੀਆਂ ਵੀ ਐਡੀ ਵੱਡੀਆਂ ਨੇ ਕਿ ਆਹ ਸਿਆਸੀ ਧਿਰਾਂ ਜਿਹੜੀਆਂ ਇਲਜ਼ਾਮ ਲਾਉਂਦੀਆਂ ਨੇ, ਭਾਵੇਂ ਕੋਈ ਉਹ ਰੂਲਿੰਗ ਧਿਰ ਹੋਵੇ ਜਾਂ ਵਿਰੋਧੀ ਧਿਰ ਹੋਵੇ, ਜੇਕਰ ਬੰਦਾ ਗੱਲ ਕਰਦਾ, ਇਹ ਧਰਨਿਆਂ ਦੇ ਵਿੱਚ ਜਾ ਜਾ ਕੇ ਬੈਠਦੇ ਰਹੇ ਨੇ ਕਿਸਾਨਾਂ ਦੇ ਨਾਲ ਤੇ ਕਿਸਾਨਾਂ ਨੂੰ ਕਹਿੰਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਆ। ਕਿਸਾਨਾਂ ਦੇ ਤਰਲੇ ਵੀ ਕਰਦੇ ਰਹੇ ਨੇ ਕਿ ਸਾਨੂੰ ਆਪਣੀ ਸਟੇਜ ਤੇ ਆ ਲੈਣ ਦਿਓ। ਦਿੱਲੀ ਆਪਾਂ ਨੇ ਸਾਰਾ ਕੁਝ ਦੇਖਿਆ ਕਿ ਕਿਵੇਂ ਮਿੰਨਤਾਂ ਕਰਦੇ ਸੀ ਕਿ ਸਾਨੂੰ ਵੀ ਸ਼ਾਮਲ ਕਰ ਲਓ ਵਿੱਚ। ਅੱਜ ਫਿਰ ਕਹਿੰਦੇ ਨੇ ਕਿ ਇਹ ਤਾਂ ਜੀ ਪੈਸੇ ਇਕੱਠੇ ਕਰਦੇ ਨੇ। ਕੀ ਤੁਸੀਂ ਸਮਝਦੇ ਹੋ ਇਸ ਨੂੰ ਜੀ?
ਹਾਂਜੀ, ਇਹ ਦੇਖੋ, ਜਦੋਂ ਅੰਦੋਲਨ ਚੱਲ ਰਹੇ ਸੀਗੇ, ਜਦੋਂ ਕਾਂਗਰਸ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਇਹੀ ਆਮ ਆਦਮੀ ਪਾਰਟੀ ਦੇ ਆਣ ਕੇ ਸਾਡੇ ਧਰਨਿਆਂ 'ਚ ਬੈਠਦੇ ਰਹੇ, ਦਿੱਲੀ ਬੈਠਦੇ ਰਹੇ। ਅਸੀਂ ਸਟੇਜ ਦੇ ਲਾਗੇ ਨਹੀਂ ਸੀ ਕਿਸੇ ਨੂੰ ਆਉਣ ਦਿੱਤਾ, ਨਾ ਇਹਨਾਂ ਨੂੰ ਨਾ ਕਿਸੇ ਹੋਰ ਪਾਰਟੀ ਨੂੰ। ਅਸਲ ਦੇ ਵਿੱਚ ਇਹ ਸਾਰੇ ਕਾਰਪੋਰੇਟਰ ਦੇ ਏਜੰਡੇ ਤੇ ਨਾਲ ਸਹਿਮਤ ਆ, ਉਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰਦੇ ਆ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਨੀਤੀ ਹੋਰ ਸੀ, ਜਦੋਂ ਲੋਕਾਂ ਨੂੰ ਗੁੰਮਰਾਹ ਕਰਨਾ ਸੀ, ਝੂਠ ਬੋਲਣੇ ਸੀਗੇ।
ਜੀ।
ਅੱਜ ਹੁਣ ਜਦੋਂ ਸਰਕਾਰ ਦੇ ਵਿੱਚ ਆ, ਅੱਜ ਇਹਨਾਂ ਨੂੰ ਜਿਹੜੇ ਕਿਸਾਨ ਜਥੇਬੰਦੀਆਂ ਦੇ ਧਰਨੇ ਆ, ਮਜ਼ਦੂਰ ਜਥੇਬੰਦੀਆਂ ਦੇ ਧਰਨੇ ਆ, ਉਹ ਸਭ ਤੋਂ ਵੱਧ ਔਖ ਦੇ ਰਹੇ ਆ, ਕਿਉਂਕਿ ਕਾਰਪੋਰੇਟ ਦੇ ਏਜੰਡੇ ਦੇ ਵਿੱਚ ਜੇ ਕੋਈ ਅੱਜ ਰੁਕਾਵਟ ਆ, ਉਹ ਕਿਸਾਨ ਜਥੇਬੰਦੀਆਂ ਵਾ, ਮਜ਼ਦੂਰ ਜਥੇਬੰਦੀਆਂ ਵਾ, ਉਹੀ ਲੜ ਰਹੀਆਂ ਵਾ।
ਜੀ।
ਹੋਰ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਵਾ, ਉਹ ਤੇ ਜ਼ਮੀਨੀ ਲੜਾਈ ਛੱਡ ਚੁੱਕੀਆਂ, ਉਹ ਤੇ ਲੜਦੇ ਨਹੀਂ, ਉਹ ਤੇ ਆਪਣੀ ਬਿਆਨਬਾਜ਼ੀ ਤੱਕ ਜਾਂ ਟਵਿੱਟਰ ਤੱਕ, ਟਵੀਟ ਤੱਕ ਰਹਿੰਦੇ ਆ। ਇਸ ਕਰਕੇ ਜੋ ਕਾਰਪੋਰੇਟਾਂ ਨੂੰ, ਕੇਂਦਰ ਸਰਕਾਰ ਨੂੰ, ਭਾਜਪਾ ਨੂੰ, ਇਹ ਉਹਨਾਂ ਦਾ ਜਿਸ ਤਰ੍ਹਾਂ ਇਹਨਾਂ ਦੀ ਸਾਰੀ ਮਿਲੀ ਭੁਗਤ ਆ ਆਮ ਆਦਮੀ ਪਾਰਟੀ ਦੀ, ਜੋ ਤੋਂ ਦਿਸ਼ਾ ਨਿਰਦੇਸ਼ ਆਉਂਦੇ ਆ ਕੇਂਦਰ ਸਰਕਾਰ ਵੱਲੋਂ ਜਾਂ ਕਾਰਪੋਰੇਟ ਵੱਲੋਂ ਕੇਜਰੀਵਾਲ ਨੂੰ, ਉਹ ਉਸੇ ਤਰ੍ਹਾਂ ਭਗਵੰਤ ਮਾਨ ਬੋਲ ਰਿਹਾ ਵੀ ਇਹ ਜੀ ਇਹ ਧਰਨੇ ਮੁਜ਼ਾਹਰੇ ਕਰਦੇ ਆ ਜੀ, ਇਹ ਜੇ ਕਰਦੇ ਜੀ, ਇਹ ਪੈਸੇ ਲੈਣ ਵਾਸਤੇ ਸਾਰਾ ਕੁਝ ਕਰਦੇ। ਪੈਸੇ ਲੈਣ ਵਾਸਤੇ ਕਰਦੇ ਤਾਂ ਉਹਦੀ ਇਨਕੁਆਇਰੀ ਕਰੋ ਬਈ, ਪੈਸੇ ਲੈਣ ਵਾਸਤੇ ਕੰਮ ਹੁੰਦੇ ਆ। ਅਸੀਂ ਤੇ ਆਪਣੇ ਬੜੇ ਬੜੇ ਕਾਰੋਬਾਰ ਛੱਡ ਕੇ, ਆਪਣੀਆਂ ਜਿਹੜੀਆਂ ਆਪਣਾ ਕੈਰੀਅਰ ਛੱਡ ਕੇ, ਆਪਣੇ ਜਦੋਂ ਕਾਲਜ ਪੜ੍ਹਨ ਤੋਂ ਲੈ ਕੇ ਅੱਜ 79 ਤੋਂ ਲੈ ਕੇ ਲੱਗੇ ਹੋਏ ਆ, ਇੱਕ ਵਿਚਾਰ ਨੂੰ ਲੈ ਕੇ ਲੱਗੇ ਹੋਏ ਆ, ਇੱਕ ਵਿਚਾਰਧਾਰਾ ਨੂੰ ਲੈ ਕੇ ਲੱਗੇ ਹੋਏ ਆ ਕਿ ਜੋ ਦੇਸ਼ ਦੇ ਵਿੱਚ ਕਿਸਾਨ ਮਜ਼ਦੂਰ ਆ, ਜੋ ਦਲਿਤ ਆ, ਜੋ ਵੀ ਭਾਈ ਲਾਲੋ ਆ, ਜਿਨ੍ਹਾਂ ਨਾਲ ਧੱਕੇ ਹੋ ਰਹੇ ਆ, ਜਿਨ੍ਹਾਂ ਦਾ ਜੀਣਾ ਦੁੱਭਰ ਹੋ ਰਿਹਾ, ਐਡਾ ਵੱਡਾ ਆਰਥਿਕ ਪਾੜਾ ਵਾ ਅੱਜ ਦੇਸ਼ ਦੇ ਵਿੱਚ, ਸਮਾਜਿਕ ਤੌਰ ਤੇ ਉਹ ਲਤਾੜੇ ਪਏ ਆ, ਉਹ ਸੱਭਿਆਚਾਰਕ ਤੌਰ ਤੇ ਲਤਾੜੇ ਪਏ ਆ, ਰਾਜਨੀਤਿਕ ਤੌਰ ਤੇ ਉਹ ਲਤਾੜੇ ਪਏ ਆ, ਉਹਨਾਂ ਲੋਕਾਂ ਦੀ ਸੁਣਵਾਈ ਹੋਵੇ, ਉਹਨਾਂ ਨੂੰ ਆਪਣੇ ਹੱਕ ਹਕੂਕ ਮਿਲਣ। ਇੱਕ ਬਹੁਤ ਵੱਡੇ ਜਿਹੜਾ ਇੱਕ ਏਜੰਡਾ ਵਾ ਸਾਡੇ ਸਾਹਮਣੇ, ਅਸੀਂ ਤਾਂ ਉਹਨੂੰ ਪਰਨਾਏ ਹੋਏ ਆ। ਉਹਦੇ ਵਾਸਤੇ ਜੇਲ੍ਹਾਂ ਕੱਟੀਆਂ ਹੋਈਆਂ, ਪੁਲਿਸ ਦੀਆਂ ਗੋਲੀਆਂ ਖਾਧੀਆਂ ਹੋਈਆਂ, ਜਿਹੜੇ ਆ ਤਰ੍ਹਾਂ ਤਰ੍ਹਾਂ ਦੇ ਤਸ਼ੱਦਦ ਝੱਲੇ ਹੋਏ ਆ ਹੁਣ ਤੱਕ ਪਿਛਲੇ 25 ਸਾਲ ਦੇ ਵਿੱਚ, ਤਾਂ ਲੋਕਾਂ 'ਚ ਤੁਰੇ ਫਿਰਦੇ ਆ। ਆਪਣਾ ਦੇਖ ਲਓ ਤੁਹਾਡਾ ਕੀ ਹਾਲਤ ਆ। ਵੋਟਾਂ ਠੀਕ ਆ ਬਾਅਦ 'ਚ ਲੋਕਾਂ ਨੇ ਪਾਤੀਆਂ, ਜਦੋਂ ਅਕਾਲੀ ਦਲ ਕਾਂਗਰਸ ਲੋਕਾਂ ਦੇ ਮਨੋਂ ਤੋਂ ਲੱਥ ਗਏ, ਉਹਨਾਂ ਦੀਆਂ ਸਰਕਾਰਾਂ ਲੱਥ ਗਈਆਂ, ਜਿਸ ਤਰ੍ਹਾਂ ਉਹ ਕਾਰਪੋਰੇਟ ਦੇ ਏਜੰਡੇ ਨੂੰ ਲਾਗੂ ਕਰਦੇ, ਜਿੰਨਾ ਭ੍ਰਿਸ਼ਟਾਚਾਰ ਸੀ, ਜਿੰਨੀ ਉਹਨਾਂ ਨੇ ਤਬਾਹੀ ਕੀਤੀ ਪੰਜਾਬ ਦੀ, ਉਹਦੇ ਵਿੱਚੋਂ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ। ਇਸ ਕਰਕੇ ਨਹੀਂ ਲੋਕਾਂ ਵੋਟਾਂ ਪਾਈਆਂ ਕਿ ਤੁਸੀਂ ਕੰਮ ਬਹੁਤ ਵਧੀਆ ਕੀਤੇ ਸੀ, ਜਾਂ ਤੁਸੀਂ ਕੋਈ ਪਿੱਛੇ ਲੜਾਈਆਂ ਲੜੀਆਂ ਸੀ, ਜਾਂ ਤੁਸੀਂ ਕੋਈ ਜੇਲ੍ਹਾਂ ਕੱਟੀਆਂ, ਉਹਦੇ 'ਚੋਂ ਤੁਹਾਨੂੰ ਵੋਟਾਂ ਪਾਤੀਆਂ, ਉਹਦੇ ਵਿੱਚੋਂ ਸਾਡੀ ਸਰਕਾਰ ਬਣ ਗਈ, 92 ਬੜੇ ਬਾਲ ਬਣ ਗਏ। ਪਰ ਉਹ ਜਦੋਂ 92 ਦਾ ਕੀ ਹਾਲ, 94 ਦਾ ਕੀ ਹਾਲ ਆ, ਉਹ ਕੀ ਉਹਨਾਂ ਦੀ ਕ੍ਰੈਡੀਬਿਲਟੀ ਆ, ਕੀ ਪੁੱਛਦਾ ਕੀ ਥੱਲੇ ਬਣਿਆ ਪਿਆ ਵਾ, ਕਿਸ ਤਰੀਕੇ ਨਾਲ ਥੱਲੇ ਸਾਰੇ ਜੋ ਵੀ ਪ੍ਰਸ਼ਾਸਨ ਆ ਜਾਂ ਰੇਤ ਬਜਰੀ ਹੋਰ ਬਾਕੀ ਜਿਹੜਾ ਥਾਵਾਂ ਤੇ ਕਿਸ ਤਰੀਕੇ ਨਾਲ ਰੋਜ਼ ਆ ਰਹੀਆਂ, ਕਿਸ ਤਰੀਕੇ ਨਾਲ ਲੁੱਟਮਾਰ ਮੱਚੀ ਪਈ ਆ। ਇਸ ਕਰਕੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ, ਬਾਕੀ ਇਹਨਾਂ ਕੋਲ ਸਰਕਾਰ ਆ, ਦੇਖਣ ਜਿਹੜੀ ਇਹਨਾਂ ਨੂੰ ਔਖ ਹੋ ਰਹੀ ਹੈ ਨਾ ਧਰਨਿਆਂ ਤੋਂ, ਉਹ ਅਸਲ ਦੇ ਵਿੱਚ ਇਹ ਆ ਕਿ ਇਹ ਹੀ ਵਿਰੋਧੀ ਪਾਰਟੀ ਦਾ ਰੋਲ ਅਦਾ ਕਰ ਰਹੀਆਂ ਜਥੇਬੰਦੀਆਂ, ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਇਹਨਾਂ ਨੂੰ ਇਸ ਤਰੀਕੇ ਨਾਲ ਬਦਨਾਮ ਕੀਤਾ ਜਾਵੇ, ਬਦਨਾਮ ਕਰਕੇ ਲੋਕਾਂ 'ਚ ਇਹਨਾਂ ਨੂੰ ਨਿਖੇੜਿਆ ਜਾਵੇ। ਇਹ ਇਸ ਮਨਸ਼ੇ ਦੇ ਨਾਲ ਇਹ ਸਾਰਾ ਕੰਮ ਕਰ ਰਹੇ ਆ। ਤੇ ਇਹ ਵੀ ਇਹ ਦਾਅ ਖੇਡ ਰਹੇ ਆ ਕਿ ਸ਼ਹਿਰੀ ਵਰਗ ਨੂੰ ਇਹਨਾਂ ਨੂੰ ਤੋੜਤਾ ਜਾਵੇ ਜਾਂ ਆਪਣਾ ਗਰੀਬਾਂ ਨੂੰ, ਦਲਿਤਾਂ ਨੂੰ ਇਹਨਾਂ ਨੂੰ ਤੋੜਤਾ। ਇਹ 'ਚ ਸਫਲ ਨਹੀਂ ਹੋਣਗੇ, ਬਿਲਕੁਲ ਉਹ ਸਫਲ ਨਹੀਂ ਹੋਣਗੇ, ਨਾ ਕੋਈ ਸਫਲ ਹੋ ਸਕਦਾ ਵਾ।
ਸਾਡਾ ਪੂਰੇ ਸਮਾਜ ਦੀ ਲੜਾਈ ਲੜ ਰਹੇ ਹਾਂ, ਦੁਕਾਨਦਾਰਾਂ ਦੀ, ਸਾਰੇ ਦੁਕਾਨਦਾਰ ਵੀ ਉੱਜੜ ਨੇ ਇੱਥੇ, ਸਾਰੇ ਮਜ਼ਦੂਰਾਂ ਦਾ ਜਿਹੜਾ ਕਿੱਤਾ ਤਬਾਹ ਹੋ ਰਿਹਾ, ਕਿਸਾਨਾਂ ਦਾ ਕਿੱਤਾ ਤਬਾਹ ਹੋ ਰਿਹਾ, ਛੋਟੇ ਵਪਾਰੀ, ਛੋਟੇ ਛੋਟੇ ਸਨਅਤਕਾਰਾਂ ਦਾ ਸਾਰਾ ਕਿੱਤਾ ਤਬਾਹ ਹੋ ਰਿਹਾ, ਸਾਰਾ ਉਹ ਕਾਰਪੋਰੇਟ ਦੇ ਹੱਥੇ ਜਾਰੋ ਦੇ ਰਿਹਾ। ਇਸ ਕਰਕੇ ਇਹ ਆਪਣੇ ਏਜੰਡੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ ਤੇ ਅਸੀਂ ਆਪਣੀ ਜਿਹੜੀ ਲੜਾਈ ਆ ਉਹ ਜਾਰੀ ਰੱਖਾਂਗੇ। ਧਰਨੇ ਮੁਜ਼ਾਹਰੇ ਸਾਡਾ ਰਾਈਟ ਆ, ਸੰਵਿਧਾਨਕ ਹੱਕ ਆ, ਸੰਵਿਧਾਨਕ ਹੱਕ ਆ, ਉਹ ਸਾਨੂੰ ਮੁੱਖ ਮੰਤਰੀ ਨਹੀਂ ਰੋਕ ਸਕਦਾ। ਸਾਨੂੰ ਤੇ ਜੇ ਪਿਛਲਾ ਇਤਿਹਾਸ ਪੜ੍ਹੀਏ ਤੇ ਜ਼ਕਰੀਆ ਖਾਨ ਜਿਹੜਾ ਉਹ ਨਹੀਂ ਦਬਾ ਸਕਿਆ, ਮੀਰ ਮੰਨੂ ਨਹੀਂ ਦਬਾ ਸਕਿਆ, ਇਸੇ ਤਰੀਕੇ ਦੇ ਨਾਲ ਅੰਗਰੇਜ਼ ਨਹੀਂ ਦਬਾ ਸਕੇ। ਆਹ ਹੁਣ ਦੇਸ਼ 'ਚ 77 ਸਾਲ ਹੋ ਗਏ ਆ, ਇਹ ਨਹੀਂ ਦਬਾ ਸਕੇ। ਇਸ ਕਰਕੇ ਅਸੀਂ ਆਪਣਾ ਰਾਈਟ ਆ ਸਾਡਾ ਸ਼ਾਂਤੀਪੂਰਨ ਤਰੀਕੇ ਦੇ ਨਾਲ ਅਸੀਂ ਆਪਣੇ ਜਿਹੜੇ ਆ ਧਰਨੇ ਮੁਜ਼ਾਹਰੇ ਉਹ ਕਰਨੇ ਆ, ਲੋਕਾਂ ਦੇ ਹੱਕ 'ਚ ਕਰਨੇ ਆ। ਸਾਨੂੰ ਕੋਈ ਸ਼ੌਂਕ ਨਹੀਂਗਾ ਧਰਨੇ ਮੁਜ਼ਾਹਰੇ ਕਰਨੇ, ਇੰਨੇ ਸੌਖੇ ਨਹੀਂਗੇ। 15-15, 20 ਦਿਨ, ਮਹੀਨਾ ਮਹੀਨਾ, 6-6 ਮਹੀਨੇ, ਸਾਲ ਸਾਲ ਸੜਕਾਂ ਤੇ ਬਹਿ ਕੇ, ਭੁੱਖੇ ਰਹਿ ਕੇ, ਸਰਦੀਆਂ ਗਰਮੀਆਂ ਦੇ ਵਿੱਚ ਆਪਣਾ ਝੱਲਣਾ, ਇਹ ਕੋਈ ਇਸ ਤਰ੍ਹਾਂ ਦਾ ਕੋਈ ਸੌਖਾ ਕੰਮ ਨਹੀਂ ਹੈਗਾ।
ਜੀ
ਇਸ ਕਰਕੇ ਮੁੱਖ ਮੰਤਰੀ ਨੂੰ ਚਾਹੀਦਾ ਵਾ ਵੀ ਆਪਣਾ ਜਿਹੜਾ ਵਾ ਆਪਣੀ ਜਿਹੜੀ ਬਿਆਨਬਾਜ਼ੀ ਇਸ ਤਰ੍ਹਾਂ ਦੀ ਬੰਦ ਕਰਨ ਤੇ ਪੰਜਾਬ ਦੇ ਲੋਕਾਂ ਵੱਲ ਕੋਈ ਧਿਆਨ ਦੇਣ, ਜਿਹੜੇ ਇੰਨੇ ਗੰਭੀਰ ਮੁੱਦੇ ਬਣ ਗਏ ਆ। ਅੱਜ ਪੰਜਾਬ ਦੇ ਵਿੱਚੋਂ ਜੇ ਅਸੀਂ ਕਹੀਏ ਲੋਕਾਂ 'ਚੋਂ ਨਿਖੜ ਕੌਣ ਰਿਹਾ? ਆਮ ਆਦਮੀ ਪਾਰਟੀ ਨਿਖੜ ਰਹੀ ਹੈ। ਮੁੱਖ ਮੰਤਰੀ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਿਹਾ, ਇਹ ਨਿਖੜ ਰਿਹਾ ਵਾ। ਜਿਸ ਤਰੀਕੇ ਦਾ ਥੱਲੇ ਸਾਰਾ ਦਿੱਲੀ ਵਾਲਿਆਂ ਦਾ ਇੱਥੇ ਜਿਹੜਾ ਕਬਜ਼ਾ ਹੋ ਰਿਹਾ ਵਾ ਸਰਕਾਰ ਤੇ, ਉਹ ਨਿਖੜ ਰਿਹਾ। ਜਿਸ ਤਰੀਕੇ ਦੀਆਂ ਨੀਤੀਆਂ ਦੇ ਨਾਲ ਇਹ ਭਾਰਤਮਾਲਾ ਪ੍ਰੋਜੈਕਟ, ਗੈਸ ਪਾਈਪਲਾਈਨਾਂ, ਹੋਰ ਬਾਕੀ ਸਾਰਾ ਕਰ ਰਹੇ ਆ, ਉਹਦੇ ਕਰਕੇ ਆਮ ਆਦਮੀ ਪਾਰਟੀ ਲੋਕਾਂ ਚੋਂ ਨਿਖੜ ਰਹੀ ਆ। ਜਿਸ ਤਰੀਕੇ ਦਾ ਇਹਨਾਂ ਨੇ ਨਸ਼ਿਆਂ ਵਿਰੁੱਧ ਯੁੱਧ ਚਲਾਇਆ ਜਾਂ ਦੂਜਾ ਜੋ ਵੀ ਇਹ ਕਰ ਰਹੇ ਆ, ਉਹ ਪੂਰੀ ਤਰ੍ਹਾਂ ਫਲਾਪ ਹੋਇਆ ਵਾ। ਇਸ ਕਰਕੇ ਆਪਣੀਆਂ ਨਾਕਾਮੀਆਂ ਤੇ ਪਰਦਾ ਪਾਉਣ ਵਾਸਤੇ ਇਸ ਤਰੀਕਾ ਦੀ ਬਿਆਨਬਾਜ਼ੀ ਆਮ ਆਦਮੀ ਪਾਰਟੀ ਕਰ ਰਹੀ ਆ, ਜਿਹਦਾ ਸਾਡੇ ਆਪਣੇ ਪ੍ਰੋਗਰਾਮਾਂ ਉੱਤੇ, ਸਾਡੇ ਏਜੰਡੇ ਉੱਤੇ, ਸਾਡੀ ਜੋ ਨੀਤੀ ਹੈ ਜਥੇਬੰਦੀ ਦੀ, ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ, ਤੇ ਅਸੀਂ ਤਾਂ ਉੱਤੇ ਆਪਣਾ ਐ ਸਿੱਧੇ ਰਸਤੇ ਚੱਲਦੇ ਹੋਏ ਆਪਣੇ ਕਿਸਾਨਾਂ ਮਜ਼ਦੂਰਾਂ ਵਾਸਤੇ, ਆਪਣੇ ਦੇਸ਼ ਦੇ ਲੋਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਸਮੂਹ ਲੋਕਾਂ ਵਾਸਤੇ, ਸਮਾਜ ਵਾਸਤੇ ਆਪਣਾ ਕੰਮ ਜਾਰੀ ਰੱਖਾਂਗੇ। ਹਰ ਤਰੀਕੇ ਦਾ ਤਸ਼ੱਦਦ ਜੇ ਕੋਈ ਸਰਕਾਰ ਕਰਦੀ ਆ, ਆਪਣੇ ਪਿੰਡੇ ਤੇ ਚੱਲਾਂਗੇ।
ਜੀ ਬਿਲਕੁਲ। ਸੋ ਪੰਨੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਅਸੀਂ ਕੀਮਤੀ ਟਾਈਮ ਲਿਆ, ਤੁਹਾਡੇ ਜਿਹੜੇ ਵਿਚਾਰ ਨੇ ਦਰਸ਼ਕਾਂ ਤੱਕ ਲੈ ਕੇ ਗਏ। ਸੋ ਤੁਸੀਂ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂਜੀ, ਬਹੁਤ ਬਹੁਤ ਭੰਗੂ ਸਾਹਿਬ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਦੋਸਤੋ, ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸਤਨਾਮ ਸਿੰਘ ਪੰਨੂ ਸਾਹਿਬ ਜੁੜੇ ਹੋਏ ਸੀ। ਤੁਸੀਂ ਆਪਣੀ ਫੀਡਬੈਕ, ਤੁਹਾਡੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਵੀਡੀਓ ਤੁਸੀਂ ਲਾਈਕ ਤੇ ਅੱਗੇ ਸ਼ੇਅਰ ਵੀ ਕਰ ਸਕਦੇ ਹੋ, ਤਾਂ ਜੋ ਜਿਹੜੀਆਂ ਆਹ ਚੀਜ਼ਾਂ ਨੇ, ਆਹ ਚੀਜ਼ਾਂ ਵੱਧ ਤੋਂ ਵੱਧ ਸਮਾਜ ਦੇ ਵਿੱਚ ਅੱਗੇ ਤੋਂ ਅੱਗੇ ਜਾਣ। ਰਾਏ ਤੁਸੀਂ ਹਰ ਵਾਰ ਤਰ੍ਹਾਂ ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਸਾਨੂੰ ਪੰਜਾਬੀ ਦੇ ਵਿੱਚ ਲਿਖ ਕੇ ਭੇਜ ਸਕਦੇ ਹੋ। ਚੈਨਲ ਸਬਸਕ੍ਰਾਈਬ ਕਰਕੇ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਬਣ ਸਕਦੇ ਹੋ। ਸਤਿ ਸ਼੍ਰੀ ਅਕਾਲ।